B J P ਪ੍ਰਧਾਨ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਵਿੱਚ ਕਿਸਾਨ ਅੰਦੋਲਨ ਬਾਰੇ ਜੋ ਗੱਲਾਂ ਕਹੀਆਂ ਨੇ, ਉਸ ਦੇ ਮਾਇਨੇ ਕੀ ਨੇ?
ਪੰਜਾਬ ਅੱਜ ਦੇਸ਼ ਦੀਆਂ ਅੱਖਾਂ ਦੇ ਵਿੱਚ ਚੁੱਭਦਾ ਹੈ। ਯੂਪੀ ਦੇ ਅੰਦਰ ਐਮਐਸਪੀ ਨਹੀਂ ਮਿਲਦੀ, ਉੱਥੇ ਵੀ ਦੂਰ ਦਰਾੜਿਆਂ ਤੋਂ ਇੱਥੇ ਆ ਕੇ ਵੇਚਦੇ ਆ। ਉਹਨਾਂ ਨੂੰ ਪੰਜਾਬ ਸੂਲ ਵਾਂਗੂ ਚੁੱਭਦਾ ਵੀ ਇਹ ਕੀ ਹੈ।
ਰਕੇਸ਼ ਟਿਕੈਤ ਕਰਕੇ ਹੀ ਪੰਜਾਬ ਦਾ ਕਿਸਾਨ, ਪੰਜਾਬ ਦੀ ਜਵਾਨੀ ਬਚ ਗਈ ਹੈ। ਜਿਵੇਂ ਉਸ ਦਿਨ ਜੇ ਟਿਕੈਤ ਸਾਹਿਬ ਉਸ ਦਿਨ ਨਾ ਰੋਂਦੇ ਤੇ ਬੀਜੇਪੀ ਦੇ ਵਰਕਰਾਂ ਨੇ ਪੰਜਾਬ ਦੇ ਲੋਕ ਮਾਰ ਦੇਣੇ ਸੀ। ਜਿਵੇਂ ਉੱਥੇ ਬੀਜੇਪੀ ਦੇ ਵਰਕਰਾਂ ਦਾ ਹਜੂਮ ਇਕੱਠਾ ਹੋ ਗਿਆ ਸੀ, ਉਹ ਤੇ ਬਚਾ ਗਏ ਟਿਕੈਤ ਸਾਹਿਬ। ਉਹਨਾਂ ਦਾ ਦਰਦ, ਸੱਚਾ ਬੰਦਾ ਸੀ। ਉਹਨਾਂ ਦੇ ਜਿਹੜੇ ਆਏ ਹੰਝੂ, ਉਹ ਹੰਝੂ ਪੰਜਾਬ ਦੇ ਕਿਸਾਨਾਂ ਵਾਸਤੇ ਨਹੀਂ, ਉਹ ਦੇਸ਼ ਦੇ ਕਿਸਾਨਾਂ ਵਾਸਤੇ ਇੱਕ ਸੰਜੀਵਨੀ ਬੂਟੀ। ਅੱਜ ਪੁਲਿਸ ਨੇ ਰਾਹ ਬੰਦ ਕੀਤੇ ਨੇ। ਉਦੋਂ ਛੱਬੀ ਛੱਬੀ ਜਨਵਰੀ ਨੂੰ ਬੀਜੇਪੀ ਸੈਂਟਰ ਸਰਕਾਰ ਸੀ, ਲਾਲ ਕਿਲੇ ਜਾਣ ਵਾਸਤੇ ਇਹਨਾਂ ਨੇ ਰਾਹ ਖੋਲੇ ਸੀ। ਉਸ ਰਾਹ ਖੋਲੇ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਇਹਨਾਂ ਨੇ ਟਰੈਪ ਦੇ ਵਿੱਚ ਲੈ ਆਂਦਾ ਗਾ। ਤੇ ਫਿਰ ਬੀਜੇਪੀ ਦੇ ਕਹਿਣ ਤੇ ਗੋਦੀ ਮੀਡੀਆ, ਬੇਸ਼ਰਮ ਮੀਡੀਆ ਨੇ ਜੋ ਕੁਝ ਇੱਕ ਧਾਰਮਿਕ ਜਿਹੜਾ ਸਾਡਾ ਸਿੰਬਲ ਆ, ਉਹਨੂੰ ਕਿਵੇਂ ਇੱਕ ਵੱਖਰਾ ਰੰਗ ਦੇ ਦਿੱਤਾ ਸੀ। ਤੇ ਫਿਰ ਤੇ ਨਹੀਂ ਤੇ ਉਦੋਂ ਪਤਾ ਨਹੀਂ ਕੀ ਦਿੱਲੀ ਦੇ ਵਿੱਚ ਕੀ ਕੁਝ ਕਰਨਾ ਸੀ ਇਹਨਾਂ ਨੇ। ਉਹ ਉਦੋਂ ਜਾਖੜ ਸਾਹਿਬ ਹੋਰ ਸੀ, ਅੱਜ ਹੋਰ ਸੀ। ਕਿ ਸੁਨੀਲ ਜਾਖੜ ਸਾਹਿਬ ਇਵੇਂ ਲੱਗਦਾ ਕਿ ਜਿਵੇਂ ਉਹ ਬੀਜੇਪੀ ਨੂੰ, ਸੈਂਟਰ ਸਰਕਾਰ ਨੂੰ ਤੇ ਹਰਿਆਣਾ ਸਰਕਾਰ ਨੂੰ ਉਹ ਕਲੀਨ ਚਿੱਟ ਦੇ ਰਹੇ ਨੇ। ਕਿਸੇ ਨੇ ਆਪਣੇ ਮੂੰਹੋਂ ਕੋਈ ਇਹ ਸ਼ਬਦ ਫੁੱਟਿਆ ਕੋਈ ਕਿ ਖੱਟੜ ਸਰਕਾਰ ਨੇ ਧੱਕਾ ਕੀਤਾ, ਸੈਂਟਰ ਸਰਕਾਰ ਨੇ ਧੱਕਾ ਕੀਤਾ? ਕਿਸੇ ਨੇ ਕਿਹਾ ਕਿ ਮਨੋਹਰ ਲਾਲ ਖੱਟੜ ਕੌਣ ਹੁੰਦਾ ਰਾਹ ਰੋਕਣ ਵਾਲਾ? ਕਿਸੇ ਨੇ ਨਹੀਂ ਬੋਲਿਆ। ਕਿਸੇ ਨੇ ਕਿਹਾ ਕਿ ਅਨਿਲ ਵਿਜ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ? ਕਿਸੇ ਨੇ ਕਿਹਾ ਹਰਿਆਣੇ ਪੁਲਿਸ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ? ਜਾਖੜ ਸਾਹਿਬ ਨੇ ਕਿਹਾ ਕਿ ਪੰਜਾਬ 'ਚ ਆ ਕੇ ਉਹਨਾਂ ਨੇ ਨਾਕੇ ਲਾਏ ਨੇ, ਪੰਜਾਬ 'ਚ ਆ ਕੇ ਡਰੋਨ ਦੇ ਜ਼ਰੀਏ ਉਹਨਾਂ ਨੇ ਅਥਰੂ ਗੈਸ ਜਿਹੜੀ ਆ ਬੰਬਾਂ ਦੇ ਰੂਪ ਦੇ ਵਿੱਚ ਸੁੱਟੀ ਹੈਗੀ ਆ। ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਤਰਲੋ ਮੱਛੀ ਹੋਏ ਪਏ ਨੇ, ਗੱਠਜੋੜ ਹੋ ਜੇ, ਇਸ ਕਰਕੇ ਕਿਸਾਨਾਂ ਨੂੰ ਟਾਰਗੇਟ ਤੇ ਰੱਖ ਕੇ ਗੱਠਜੋੜ ਕਰਨਾ ਚਾਹੁੰਦੇ ਨੇ। ਪੰਜਾਬ ਵਾਲੇ ਕਿਸਾਨਾਂ ਨੂੰ ਪਰਚਾ ਰਹੇ ਨੇ ਕਿ ਤੁਹਾਡਾ ਨਹੀਂ ਕਸੂਰ, ਖੱਟਾ ਟਿਕੈਤ ਦਾ ਕਸੂਰ ਆ, ਯੂਪੀ ਬਿਹਾਰ ਦੇ ਲੋਕਾਂ ਦਾ ਕਸੂਰ ਆ। ਪੰਜਾਬ ਦੇ ਕਿਸਾਨ ਕਿਸੇ ਦੀਆਂ ਉਂਗਲਾਂ ਦੇ ਇਸ਼ਾਰੇ ਤੇ ਨਹੀਂ ਨੱਚਦੇ।
ਕਿਸਾਨ ਵਰਤੇ ਜਾ ਰਹੇ ਆ, ਪੰਜਾਬ ਅੱਖਾਂ 'ਚ ਰੜਕਦਾ। ਉਹਨਾਂ ਨੇ ਇਹ ਨਹੀਂ ਦੱਸਿਆ ਕਿ ਉਹ ਅੱਖਾਂ ਕਿਹੜੀਆਂ ਨੇ ਤੇ ਨਾ ਇਹ ਦੱਸਿਆ ਕਿ ਵਰਤ ਕੌਣ ਰਿਹਾ।
ਪੰਜਾਬ ਜਿਹੜਾ ਅੱਖਾਂ ਦੇ ਵਿੱਚ ਰੜਕਦਾ, ਉਹ ਯੂਪੀ ਬਿਹਾਰ ਦੇ ਕਿਸਾਨਾਂ ਦੀਆਂ ਅੱਖਾਂ 'ਚ ਨਹੀਂ ਰੜਕਦਾ, ਉਹ ਸੈਂਟਰ ਸਰਕਾਰ ਦੀਆਂ ਅੱਖਾਂ 'ਚ ਰੜਕਦਾ। ਚਾਹੇ ਸੈਂਟਰ ਸਰਕਾਰ 'ਚ ਰਾਜ ਬੀਜੇਪੀ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ। ਤੇ ਜਾਖੜ ਸਾਹਿਬ ਨੇ ਤੇ ਦੋਨਾਂ ਸਰਕਾਰਾਂ ਦਾ ਆਨੰਦ ਮਾਨਿਆ, ਉਹਨਾਂ ਤੇ ਤੇ ਕਾਂਗਰਸ ਦਾ ਵੀ ਆਨੰਦ ਮਾਨਿਆ ਤੇ ਉਹਨਾਂ ਬੀਜੇਪੀ ਦੇ ਨਾਲ ਵੀ ਆਨੰਦ ਮਾਨਿਆ। ਜਾਖੜ ਸਾਹਿਬ ਕਹਿਣਗੇ ਕਿ ਜਿਹੜੇ ਸੈਂਟਰ ਦੇ ਗ੍ਰਹਿ ਰਾਜ ਮੰਤਰੀ ਆ, ਜਿਹਦੇ ਮੁੰਡੇ ਨੇ ਕਿਸਾਨ ਮਾਰੇ, ਪੱਤਰਕਾਰ ਮਾਰੇ, ਉਹਨੂੰ ਟਿਕਟ ਕਿਉਂ ਦਿੱਤੀ ਬੀਜੇਪੀ ਨੇ? ਬੀਜੇਪੀ ਦੇ ਜ਼ਖਮਾਂ ਤੇ ਲੂਣ ਸੁੱਟ ਰਹੀ ਨਾ, ਭੋਰ ਰਹੀ ਆ ਲੂਣ। ਉਹ ਤੇ ਨਿਖੇਧੀ ਨਹੀਂ ਕੀਤੀ। ਇਹ ਨਹੀਂ ਨਿਖੇਧੀ ਕੀਤੀ ਕਿ ਖੱਟੜ ਸਾਹਿਬ ਦੀ ਗਲਤੀ ਕਰਕੇ ਮੁੰਡਾ ਮਾਰਿਆ ਗਿਆ, ਖੱਟੜ ਸਾਹਿਬ ਦੀ ਗਲਤੀ ਕਰਕੇ ਇੰਨੇ ਕਿਸਾਨ ਫੱਟੜ ਹੋ ਗਏ ਨੇ, ਉਹ ਤੇ ਨਹੀਂ ਮੰਨ ਰਹੇ ਹੈਗੇ ਨਾ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਪੰਜਾਬ ਦੇ ਸਰੋਕਾਰਾਂ ਨਾਲ ਜੁੜੇ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। BJP ਪ੍ਰਧਾਨ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਵਿੱਚ ਕਿਸਾਨ ਅੰਦੋਲਨ ਬਾਰੇ ਜੋ ਗੱਲਾਂ ਕਹੀਆਂ ਨੇ, ਉਸ ਦੇ ਮਾਇਨੇ ਕੀ ਨੇ ਔਰ ਕਿਹੜੀ ਗੱਲ ਦੇ ਉੱਤੇ ਚੁੱਪ ਧਾਰੀ ਰੱਖੀ ਹੈ ਭਾਜਪਾ ਪ੍ਰਧਾਨ ਨੇ, ਕਿਹੜੀ ਗੱਲ ਦੇ ਉੱਤੇ ਹੋਰ ਬੋਲਣਾ ਚਾਹੀਦਾ ਸੀ ਤੇ ਜਿਹੜਾ ਬੋਲੇ ਨੇ ਉਸ ਦੇ ਮਾਇਨੇ ਕੀ ਨੇ, ਇਸ ਦੇ ਉੱਤੇ ਚਰਚਾ ਕਰਾਂਗੇ। ਔਰ ਦੂਜੇ ਨੰਬਰ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ mahapanchayat ਦਾ ਐਲਾਨ ਕੀਤਾ ਹੋਇਆ ਸੀ ਤੇ ਅੱਜ ਪਿੰਡ ਬੱਲੋਂ ਤੋਂ ਸ਼ਹੀਦ ਸ਼ੁਭਕਰਨ ਦੀ ਅੰਤਿਮ ਅਰਦਾਸ ਤੋਂ ਬਾਅਦ ਜੋ ਹੁਣ ਅੰਦੋਲਨ ਚੱਲ ਰਿਹਾ, ਉਹਨਾਂ ਜਥੇਬੰਦੀਆਂ ਨੇ ਜਿਹੜੇ ਐਲਾਨ ਕੀਤੇ ਨੇ ਤਾਂ ਉਹਨਾਂ ਦਾ ਮਤਲਬ ਕੀ ਹੈ, ਤਾਂ ਕਿਸਾਨ ਇੱਕਮਿਕ ਨਜ਼ਰ ਕਿਉਂ ਨਹੀਂ ਆ ਰਹੇ ਕਿਸਾਨ ਜਥੇਬੰਦੀਆਂ, ਹਾਲਾਂਕਿ ਮਕਸਦ ਇੱਕ ਨੇ, ਮੰਗਾਂ ਇੱਕ ਨੇ, ਇਸ ਦੇ ਉੱਤੇ ਚਰਚਾ ਕਰਾਂਗੇ, ਪੜਚੋਲ ਕਰਾਂਗੇ। ਨਾਲ ਤੀਜਾ ਮਸਲਾ, ਬਾਰਾਂ ਹਜ਼ਾਰ ਕਰੋੜ ਰੁਪਏ ਦੇ ਤਕਰੀਬਨ ਤਕਰੀਬਨ ਫੰਡ ਬਣਦੇ ਨੇ ਕੇਂਦਰ ਦੇ, ਕੇਂਦਰ ਨੇ ਜਿਹੜੇ ਪੰਜਾਬ ਨੂੰ ਦੇਣੇ ਰੁਕੇ ਪਏ ਹੈ। ਕਾਫੀ ਵਾਰ ਚਰਚਾ ਹੋਈ ਹੈ ਇਸ ਦੇ ਉੱਤੇ, ਕਿਉਂ ਰੁਕੇ ਹੈ, ਵਜ੍ਹਾ ਕੀ ਹੈ, ਕਿ ਆਰਥਿਕ ਤੌਰ ਦੇ ਉੱਤੇ ਢਾਹ ਲੱਗ ਰਹੀ ਹੈ ਪੰਜਾਬ ਨੂੰ, ਇਸ ਦੇ ਉੱਤੇ ਵੀ ਚਰਚਾ ਕਰਾਂਗੇ। ਜ਼ਿੰਮੇਵਾਰ ਕੌਣ ਹੈ? ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਜੀ, ਜਿਹੜਾ ਮੁੱਦਾ ਵਾਰ-ਵਾਰ ਉੱਠ ਰਿਹਾ ਕਿਸਾਨੀ ਅੰਦੋਲਨ ਨੂੰ ਲੈ ਕੇ, ਕੋਈ ਕਹਿ ਰਿਹਾ ਇਸ ਦੇ ਪਿੱਛੇ ਕੋਈ ਹੋਰ ਖੜਾ ਹੈ, ਇਹ ਅੰਦੋਲਨ ਤਾਂ ਚੱਲ ਰਿਹਾ, ਕੋਈ ਕਿਸ ਦੇ ਇਸ਼ਾਰੇ ਤੇ ਕਹਿੰਦਾ, ਪਰ ਕਿਸਾਨਾਂ ਦਾ ਜਿਹੜਾ ਨੁਕਸਾਨ ਵੀ ਹੋਇਆ ਆਪਣੀਆਂ ਮੰਗਾਂ ਮਨਵਾਉਂਦੇ ਮਨਵਾਉਂਦੇ, ਉਹ ਵੀ ਕੋਈ ਘੱਟ ਨਹੀਂ। ਤਾਂ ਸੁਨੀਲ ਜਾਖੜ ਸਾਹਿਬ ਜੋ ਬੋਲੇ ਨੇ ਉਸ ਦੇ ਮਾਇਨੇ ਕੀ ਨੇ?
ਦੇਖੋ, ਮੈਨੂੰ ਲੱਗਦਾ ਕਿ ਸੁਨੀਲ ਜਾਖੜ ਸਾਹਿਬ ਇਵੇਂ ਲੱਗਦਾ ਕਿ ਜਿਵੇਂ ਉਹ BJP ਨੂੰ, ਸੈਂਟਰ ਸਰਕਾਰ ਨੂੰ ਤੇ ਹਰਿਆਣਾ ਸਰਕਾਰ ਨੂੰ ਉਹ ਕਲੀਨ ਚਿੱਟ ਦੇ ਰਹੇ ਨੇ। ਉਹਨਾਂ ਦੇ ਬਿਆਨ ਤੋਂ ਵੀ ਲੱਗਦਾ ਕਿ ਜਿਵੇਂ ਕਿਸਾਨਾਂ ਨੂੰ ਸ਼ੌਂਕ ਆ, ਹਾਲਾਂਕਿ ਉਹ ਖੁਦ ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਉਹਨੂੰ ਪਾਰਟੀ ਤੋਂ ਉੱਪਰ, BJP ਤੋਂ ਉੱਪਰ ਆਪਣੇ ਆਪ ਨੂੰ ਸ਼ੋਅ ਕਰਦੇ ਹੋਏ ਕਿਸਾਨਾਂ ਦੇ ਹੱਕ ਦੀ ਗੱਲ ਕਰਨੀ ਚਾਹੀਦੀ ਆ। ਕੀ ਜਾਖੜ ਸਾਹਿਬ ਨੇ ਜਾਂ ਜਾਖੜ ਸਾਹਿਬ ਸਮੇਤ ਜਿੰਨੇ ਵੀ ਪੰਜਾਬ ਦੇ BJP ਲੀਡਰ ਆ, ਕਿਸੇ ਨੇ ਆਪਣੇ ਮੂੰਹੋਂ ਕੋਈ ਇਹ ਸ਼ਬਦ ਫੁੱਟਿਆ ਕੋਈ ਕਿ ਖੱਟੜ ਸਰਕਾਰ ਨੇ ਧੱਕਾ ਕੀਤਾ, ਸੈਂਟਰ ਸਰਕਾਰ ਨੇ ਧੱਕਾ ਕੀਤਾ? ਕਿਸੇ ਨੇ ਕਿਹਾ ਕਿ ਮਨੋਹਰ ਲਾਲ ਖੱਟੜ ਕੌਣ ਹੁੰਦਾ ਰਾਹ ਰੋਕਣ ਵਾਲਾ? ਕਿਸੇ ਨੇ ਨਹੀਂ ਬੋਲਿਆ। ਕਿਸੇ ਨੇ ਕਿਹਾ ਕਿ ਅਨਿਲ ਵਿਜ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ? ਕਿਸੇ ਨੇ ਕਿਹਾ ਹਰਿਆਣੇ ਪੁਲਿਸ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ? ਜਾਖੜ ਸਾਹਿਬ ਨੇ ਕਿਹਾ ਕਿ ਪੰਜਾਬ 'ਚ ਆ ਕੇ ਉਹਨਾਂ ਨੇ ਨਾਕੇ ਲਾਏ ਨੇ, ਪੰਜਾਬ 'ਚ ਆ ਕੇ ਡਰੋਨ ਦੇ ਜ਼ਰੀਏ ਉਹਨਾਂ ਨੇ ਅਥਰੂ ਗੈਸ ਜਿਹੜੀ ਆ ਬੰਬਾਂ ਦੇ ਰੂਪ ਦੇ ਵਿੱਚ ਸੁੱਟੀ ਹੈਗੀ ਆ? ਕਿਸੇ ਨੇ ਕਿਹਾ? ਨਹੀਂ ਕਿਹਾ। ਇਹਦਾ ਮਤਲਬ ਕੀ ਹੈ ਕਿ ਹੁਣ ਅਸਲ ਦੇ ਵਿੱਚ BJP ਤੇ ਸ਼੍ਰੋਮਣੀ akali dal ਤਰਲੋ ਮੱਛੀ ਹੋਏ ਪਏ ਨੇ, ਗੱਠਜੋੜ ਹੋ ਜੇ, ਇਸ ਕਰਕੇ ਕਿਸਾਨਾਂ ਨੂੰ ਟਾਰਗੇਟ ਤੇ ਰੱਖ ਕੇ ਗੱਠਜੋੜ ਕਰਨਾ ਚਾਹੁੰਦੇ ਨੇ ਕਿ ਪੰਜਾਬ ਵਾਲੇ ਕਿਸਾਨਾਂ ਨੂੰ ਪ੍ਰਚਾਰ ਰਹੇ ਨੇ ਕਿ ਤੁਹਾਡਾ ਨਹੀਂ ਕਸੂਰ, ਖੱਟਾ ਟਕੈਤ ਦਾ ਕਸੂਰ ਆ, ਯੂਪੀ ਬਿਹਾਰ ਦੇ ਲੋਕਾਂ ਦਾ ਕਸੂਰ ਆ। ਪੰਜਾਬ ਦੇ ਕਿਸਾਨ ਕਿਸੇ ਦੀਆਂ ਉਂਗਲਾਂ ਦੇ ਇਸ਼ਾਰੇ ਤੇ ਨਹੀਂ ਨੱਚਦੇ। BJP ਵਾਲੇ ਸੈਂਟਰ ਦੀਆਂ ਉਂਗਲਾਂ ਦੇ ਇਸ਼ਾਰਿਆਂ ਤੇ ਨੱਚਦੇ ਹੋਣਗੇ। ਪੰਜਾਬ ਦਾ ਕਿਸਾਨ ਤੁਹਾਡੇ ਨਾਲੋਂ ਸਿਆਣਾ ਹੋ ਸਕਦਾ, ਉਹਨੂੰ ਠੀਕ ਹੈ ਕਿ ਸਿਆਸਤ ਕਰਨੀ ਨਹੀਂ ਆਉਂਦੀ।
ਜਾਖੜ ਸਾਹਿਬ ਦੇ ਜਿਹੜੇ ਸ਼ਬਦ ਸੀ, ਦੋ ਚਾਰ ਜਿਹੜੇ ਸ਼ਬਦ ਖਾਸ ਕਰਕੇ ਕਿਸਾਨ ਵਰਤੇ ਜਾ ਰਹੇ ਆ, ਪੰਜਾਬ ਅੱਖਾਂ 'ਚ ਰੜਕਦਾ, ਉਹਨਾਂ ਨੇ ਇਹ ਨਹੀਂ ਦੱਸਿਆ ਕਿ ਉਹ ਅੱਖਾਂ ਕਿਹੜੀਆਂ ਨੇ ਤੇ ਨਾ ਇਹ ਦੱਸਿਆ ਕਿ ਵਰਤ ਕੌਣ ਰਿਹਾ।
ਪੰਜਾਬ ਜਿਹੜਾ ਅੱਖਾਂ ਦੇ ਵਿੱਚ ਰੜਕਦਾ, ਯੂਪੀ ਬਿਹਾਰ ਦੇ ਕਿਸਾਨਾਂ ਦੀਆਂ ਅੱਖਾਂ 'ਚ ਨਹੀਂ ਰੜਕਦਾ, ਉਹ ਸੈਂਟਰ ਸਰਕਾਰ ਦੀਆਂ ਅੱਖਾਂ 'ਚ ਰੜਕਦਾ, ਚਾਹੇ ਸੈਂਟਰ ਸਰਕਾਰ 'ਚ ਰਾਜ ਬੀਜੇਪੀ ਦਾ ਹੋਵੇ ਚਾਹੇ ਕਾਂਗਰਸ ਦਾ ਹੋਵੇ। ਤੇ ਜਾਖੜ ਸਾਹਿਬ ਨੇ ਤੇ ਦੋਨਾਂ ਸਰਕਾਰਾਂ ਦਾ ਆਨੰਦ ਮਾਣਿਆ, ਉਹਨਾਂ ਤੇ ਤੇ ਕਾਂਗਰਸ ਦਾ ਵੀ ਆਨੰਦ ਮਾਣਿਆ ਤੇ ਉਹਨਾਂ ਬੀਜੇਪੀ ਦੇ ਨਾਲ ਵੀ ਆਨੰਦ ਮਾਣਿਆ। ਉਹਨਾਂ ਉਹਨਾਂ ਨੂੰ ਪਤਾ ਕਿ ਰੜਕਦਾ ਦੇਸ਼ ਦਾ ਪੰਜਾਬ ਜਿਹੜਾ ਉਹ ਕਿਸੇ ਹੋਰ ਸੂਬੇ ਨੂੰ ਦੁੱਖ ਤਕਲੀਫ ਨਹੀਂ ਆ। ਸੈਂਟਰ 'ਚ ਜਿਹੜੀ ਬੈਠੀ ਐਸਟੈਬਲਿਸ਼ਮੈਂਟ ਆ, ਐਂਟੀ ਪੰਜਾਬ ਐਂਟੀ ਸਿੱਖ, ਉਹਨਾਂ ਦੀਆਂ ਨਜ਼ਰਾਂ 'ਚ ਪੰਜਾਬ ਰੜਕਦਾ। ਜਾਖੜ ਸਾਹਿਬ ਚੰਗੀ ਤਰ੍ਹਾਂ ਜਾਣਦੇ ਨੇ। ਜੇ ਜਾਖੜ ਸਾਹਿਬ ਵਾਕਈ ਕਿਸਾਨ ਹਿਤੈਸ਼ੀ ਨੇ, ਕਿਸਾਨਾਂ ਦੇ ਹਮਦਰਦ ਨੇ, ਕਿਸਾਨਾਂ ਦੇ ਵਕੀਲ ਬਣਨਾ ਚਾਹੁੰਦੇ ਨੇ, ਕਿਸਾਨਾਂ ਦੇ ਮਦਈ ਬਣਨਾ ਚਾਹੁੰਦੇ ਨੇ, ਤੇ ਜਾਖੜ ਸਾਹਿਬ ਕਹਿਣਗੇ ਕਿ ਜਿਹੜੇ ਸੈਂਟਰ ਦੇ ਗ੍ਰਹਿ ਰਾਜ ਮੰਤਰੀ ਆ, ਜਿਹਦੇ ਮੁੰਡੇ ਨੇ ਕਿਸਾਨ ਮਾਰੇ, ਪੱਤਰਕਾਰ ਮਾਰੇ, ਉਹਨੂੰ ਟਿਕਟ ਕਿਉਂ ਦਿੱਤੀ ਬੀਜੇਪੀ ਨੇ? ਬੀਜੇਪੀ ਦੇ ਜ਼ਖਮਾਂ ਤੇ ਲੂਣ ਸੁੱਟ ਰਹੀ ਨਾ, ਭੋਰ ਰਹੀ ਆ ਲੂਣ, ਉਹ ਤੇ ਨਿਖੇਧੀ ਨਹੀਂ ਕੀਤੀ। ਇਹ ਨਹੀਂ ਨਿਖੇਧੀ ਕੀਤੀ ਕਿ ਖੱਟੜ ਸਾਹਿਬ ਦੀ ਗਲਤੀ ਕਰਕੇ ਮੁੰਡਾ ਮਾਰਿਆ ਗਿਆ, ਖੱਟੜ ਸਾਹਿਬ ਦੀ ਗਲਤੀ ਕਰਕੇ ਇੰਨੇ ਕਿਸਾਨ ਫੱਟੜ ਹੋ ਗਏ ਨੇ, ਉਹ ਤੇ ਨਹੀਂ ਮੰਨ ਰਹੇ ਹੈਗੇ ਨਾ।
ਉਹ ਤਾਂ ਲਖੀਮਪੁਰ ਖੀਰੀ ਜਦੋਂ ਕਾਂਡ ਵਾਪਰਿਆ ਸੀ ਉਦੋਂ ਤਾਂ ਸੁੱਖ ਨਾਲ ਇਹ ਵੀ ਉਸ ਧਰਨੇ 'ਚ ਸ਼ਾਮਲ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜਾਂ ਨਵਜੋਤ ਸਿੰਘ ਸਿੱਧੂ ਦੇ ਨਾਲ ਖੜੇ ਦਿਖਾਈ ਦਿੰਦੇ ਸੀ ਕਿ ਵਾਕਈ ਸਾਡੇ ਕਿਸਾਨਾਂ ਨਾਲ ਧੱਕਾ ਹੋਇਆ ਲਖੀਮਪੁਰ ਖੀਰੀ 'ਚ।
ਉਦੋਂ ਤੇ ਗਏ ਸੀ, ਬਹੁਤ ਸਾਰੇ ਕਾਂਗਰਸੀ ਗਏ ਸੀ, ਜਾਖੜ ਸਾਹਿਬ ਪ੍ਰੈਜ਼ੀਡੈਂਟ ਸੀ ਉਸ ਸਮੇਂ ਲਖੀਮਪੁਰੀ ਤੇ ਜਾਖੜ ਸਾਹਿਬ ਤੇ ਉਦੋਂ ਮੈਨੂੰ ਅੱਜ ਵੀ ਯਾਦ ਪਾਰਲੀਮੈਂਟ ਦੇ ਵਿੱਚ ਜਦੋਂ ਮੱਧ ਪ੍ਰਦੇਸ਼ ਦੇ ਵਿੱਚ ਸ਼ਿਵਰਾਜ ਚੌਹਾਨ ਦੀਆਂ ਗੋਲੀਆਂ ਦੇ ਨਾਲ ਚੌਦਾਂ ਕਿਸਾਨਾਂ ਦੀ ਕਤਲ ਹੋਇਆ ਸੀ, ਤੇ ਉਦੋਂ ਕਹਿੰਦੇ ਕਿ ਸਾਨੂੰ ਕਲਮ ਦੇ ਨਾਲ ਕਿਉਂ ਮਾਰਦੇ, ਜੇ ਕਿਸਾਨਾਂ ਨੂੰ ਮਾਰਨਾ ਹੈ। ਇਹਨਾਂ ਪਾਰਲੀਮੈਂਟ ਦੇ ਵਿੱਚ ਅੱਜ ਵੀ ਰਿਕਾਰਡ ਕਢਾ ਕੇ ਦੇਖ ਲੈਣ, ਉਦੋਂ ਦੀਆਂ ਅਖਬਾਰਾਂ ਨਿਕਲ ਆਉਣਗੀਆਂ ਜਾਖੜ ਸਾਹਿਬ ਦੀਆਂ, ਜਦੋਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਪੀਚ ਕੀ ਦਿੱਤੀ ਹੈਗੀ ਸੀ। ਹੁਣ ਸਵਾਲ ਹੈ ਕਿ ਬਦਲ ਗਿਆ ਹੁਣ ਸੱਤਾ ਨਾ, ਸੱਤਾ ਬੀਜੇਪੀ ਦੇ ਹੈ ਤੇ ਬੀਜੇ ਬੀਜੇਪੀ ਦਾ ਪੱਖ ਪੂਰਨ ਹੈਗਾ ਨਾ। ਹੁਣ ਸਵਾਲ ਹੈ ਕਿ ਕਹਿ ਰਹੇ ਕਿ ਰਕੇਸ਼ ਟਿਕੈਤ ਸਾਹਿਬ ਨੂੰ ਕੀ ਹੈ, ਜੇ ਉੱਥੇ ਲੋਕਾਂ ਕੋਲ ਸਾਧਨ ਨਹੀਂ ਹੈ ਨਾ, ਲੋਕਾਂ ਕੋਲ ਸਾਧਨ ਹੋਣ, ਦਾਣੇ ਹੋਣ, ਠੀਕ ਹੈ, ਤੇ ਫਿਰ ਉਹ ਵੀ ਮਸਲੇ ਉਠਾਉਣਗੇ। ਉੱਥੇ ਤੇ ਉੱਠਦੇ ਨੇ, ਪਰ ਉੱਥੇ ਤੁਹਾਡੀ ਸਰਕਾਰ ਹੈ, ਯੂਪੀ ਤੁਹਾਡੀ ਸਰਕਾਰ ਨਾ, ਯੂਪੀ ਤੁਹਾਡੀ ਸਰਕਾਰ ਨਾ, ਬਿਹਾਰ ਤੁਹਾਡੀ ਸਰਕਾਰ ਹੈ, ਤੇ ਤੁਸੀਂ ਜੋਗੀ ਆਦਿੱਤਿਆ ਜੋਗੀਨਾਥ ਨੂੰ ਪੁੱਛੋ, ਨਿਤੀਸ਼ ਕੁਮਾਰ ਨੂੰ ਪੁੱਛੋ ਕਿ ਤੂੰ ਇੱਥੇ ਐਮਐਸਪੀ ਕਿਉਂ ਨਹੀਂ ਲਾਗੂ ਕਰਦਾ, ਕਿਉਂ ਨਹੀਂ ਸਰਕਾਰ ਕਹਿੰਦੀ ਕਿ ਇੱਥੇ ਕੋਈ ਵੀ ਸ਼ਾਹੂਕਾਰ ਆ ਜਾਂ ਕੋਈ ਹੋਰ ਆੜ੍ਹਤੀਏ ਜਿੰਨੇ ਘੱਟ ਅਸੀਂ ਉਹਨੂੰ ਉਹਦੇ ਲਾਇਸੈਂਸ ਕੈਂਸਲ ਕਰ ਦਾਂਗੇ।
ਤਾਂ ਉਹਨਾਂ ਵੀ ਹੂੰ
ਆਪ ਕਹਿਣਾ ਕਿਸਾਨਾਂ ਨੂੰ ਭੜਕਾ ਰਹੇ। ਔਰ ਜੇ ਉਦਣ ਅੱਜ ਬੀਜੇਪੀ ਵਾਲਿਆਂ ਨੂੰ ਤੇ ਜਾਖੜ ਸਾਹਿਬ ਨੂੰ ਰਕੇਸ਼ ਟਿਕੈਤ ਦੁੱਖ ਦਾ ਰੜਕਦਾ, ਰਕੇਸ਼ ਟਿਕੈਤ ਕਰਕੇ ਪੰਜਾਬ ਦਾ ਕਿਸਾਨ, ਪੰਜਾਬ ਦੀ ਜਵਾਨੀ ਬਚ ਗਈ ਹੈ। ਜਿਵੇਂ ਉਸ ਦਿਨ ਜੇ ਟਿਕੈਤ ਸਾਹਿਬ ਉਸ ਦਿਨ ਨਾ ਰੋਂਦੇ ਤੇ ਬੀਜੇਪੀ ਦੇ ਵਰਕਰਾਂ ਨੇ ਪੰਜਾਬ ਦੇ ਲੋਕ ਮਾਰ ਦੇਣੇ ਸੀ। ਜਿਵੇਂ ਉੱਥੇ ਬੀਜੇਪੀ ਦੇ ਵਰਕਰਾਂ ਦਾ ਹਜੂਮ ਇਕੱਠਾ ਹੋ ਗਿਆ ਸੀ, ਉਹ ਤੇ ਬਚਾ ਗਏ ਟਿਕੈਤ ਸਾਹਿਬ। ਉਹਨਾਂ ਦਾ ਦਰਦ ਸੱਚਾ ਬੰਦਾ ਸੀ, ਉਹਨਾਂ ਦੇ ਜਿਹੜੇ ਆਏ ਹੰਝੂ, ਉਹ ਹੰਝੂ ਪੰਜਾਬ ਦੇ ਕਿਸਾਨਾਂ ਵਾਸਤੇ ਨਹੀਂ, ਉਹ ਦੇਸ਼ ਦੇ ਕਿਸਾਨਾਂ ਵਾਸਤੇ ਇੱਕ ਸੰਜੀਵਨੀ ਬੂਟੀ ਸੀ। ਤੇ ਜੇ ਉਹ ਦਿਨ ਨਾ ਰੋਂਦੇ ਸੱਚੇ ਬੰਦੇ, ਤੇ ਪਤਾ ਨਹੀਂ ਪੰਜਾਬ ਦੇ ਲੋਕਾਂ ਦਾ ਕੀ ਹਾਲਾਤ BJP ਵਾਲਿਆਂ ਨੇ ਕਰ ਦੇਣਾ। ਜਿਵੇਂ ਜਿਹੜਾ ਛੱਬੀ ਜਨਵਰੀ, ਉਹ ਛੱਬੀ ਜਨਵਰੀ ਦੇ ਵਿੱਚ ਜਿਵੇਂ ਪੁਲਿਸ ਨੇ ਰਾਹ ਰੋਕੇ, ਅੱਜ ਪੁਲਿਸ ਨੇ ਰਾਹ ਬੰਦ ਕੀਤੇ ਨੇ। ਉਦੋਂ ਛੱਬੀ ਛੱਬੀ ਜਨਵਰੀ ਨੂੰ ਬੀਜੇਪੀ ਸੈਂਟਰ ਸਰਕਾਰ ਸੀ, ਲਾਲ ਕਿਲੇ ਜਾਣ ਵਾਸਤੇ ਇਹਨਾਂ ਨੇ ਰਾਹ ਖੋਲੇ ਸੀ, ਤੇ ਉਸ ਰਾਹ ਖੋਲੇ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਇਹਨਾਂ ਨੇ ਟਰੈਪ ਦੇ ਵਿੱਚ ਲੈ ਆਂਦਾ ਹੈਗਾ। ਤੇ ਫਿਰ BJP ਦੇ ਕਹਿਣ ਤੇ ਗੋਦੀ ਮੀਡੀਆ, ਬੇਸ਼ਰਮ ਮੀਡੀਆ ਨੇ ਜੋ ਕੁਝ ਇੱਕ ਧਾਰਮਿਕ ਜਿਹੜਾ ਸਾਡਾ ਸਿੰਬਲ ਆ ਉਹਨੂੰ ਕਿਵੇਂ ਇੱਕ ਵੱਖਰਾ ਰੰਗ ਦੇ ਦਿੱਤਾ ਸੀ। ਤੇ ਫਿਰ ਤੇ ਨਹੀਂ ਤੇ ਉਦੋਂ ਪਤਾ ਨਹੀਂ ਕੀ ਦਿੱਲੀ ਦੇ ਵਿੱਚ ਕੀ ਕੁਝ ਕਰਨਾ ਸੀ ਇਹਨਾਂ ਨੇ। ਉਹ ਉਦੋਂ ਜਾਖੜ ਸਾਹਿਬ ਹੋਰ ਸੀ, ਅੱਜ ਹੋਰ ਸੀ। ਸਵਾਲ ਹੈ ਐਮਐਸਪੀ ਦਾ। ਹੁਣ ਐਮਐਸਪੀ ਲੀਗਲਾਈਜ਼ ਕਿਉਂ ਨਹੀਂ ਕੀਤੀ ਜਾ ਰਹੀ? ਪ੍ਰੋਬਲਮ ਇਹ ਆ।
ਉਹਨਾਂ ਨੇ ਤੇ ਅੱਜ ਗਰੰਟੀ ਚੱਕ ਲਈ, ਹਾਲਾਂਕਿ ਐਮਐਸਪੀ ਦੀ ਗਰੰਟੀ ਦੀ ਤਾਂ ਮੰਗ ਹੈ ਕਿਸਾਨਾਂ ਦੀ, ਕਹਿੰਦੇ ਮੈਂ ਦਵਾਉਂਗਾ ਸਾਰੀਆਂ ਫਸਲਾਂ ਤੇ ਗਰੰਟੀ, ਪਰ ਕੀ ਕਿਸਾਨ ਵੀ ਕਈ ਗੱਲਾਂ ਮੰਨਣਗੇ ਮੇਰੀਆਂ?
ਮੈਂ ਕਹਿੰਦਾ ਕਿ ਜਾਖੜ ਸਾਹਿਬ ਇੰਨੀ ਗਰੰਟੀ ਦੇ ਦੇ ਕਿ ਮੈਂ ਰਾਹ ਖੋਲ ਖਲਵਾ ਦਿੰਦਾ ਹੈਗਾ ਤੇ ਦਿੱਲੀ ਜਾ ਕੇ ਰਾਮ ਰੀਲਾ ਗਰਾਊਂਡ ਪੈ ਦੇ। ਐਮਐਸਪੀ ਦੇ ਤਾਂ ਬਹੁਤ ਜਾਖੜ ਸਾਹਿਬ ਦੇ ਦੇ ਦਾਇਰੇ ਚੋਂ ਬਾਹਰ ਆ। ਇਹਨਾਂ ਨੂੰ ਖੱਟੜ ਸਾਹਿਬ ਨੂੰ ਕਹਿੰਦੇ ਰਾਹ ਰੋਕ ਲਓ ਜੀ, ਮੈਂ ਗਰੰਟੀ ਦਿੰਦਾ ਕਿ ਪੰਜਾਬ ਦਾ ਕਿਸਾਨ ਚੁੱਪ ਕਰਕੇ ਰਾਮਲੀਲਾ ਗਰਾਊਂਡ ਬੈਠ ਜਾਊਗਾ। ਗਰੰਟੀ ਜਾਖੜ ਸਾਹਿਬ ਦੀ ਗਰੰਟੀ ਨਹੀਂ ਨਾ ਚੱਲਣੀ ਹੈਗੀ। ਸਵਾਲ ਹੈ ਕਿ ਇਹ ਕਹਿੰਦੇ ਕਿ ਐਮਐਸਪੀ ਕਿਹੜੀਆਂ ਫਸਲਾਂ ਤੇ, ਤੇਈ ਫਸਲਾਂ ਤੇ ਸਰਕਾਰ ਨੇ ਡੈਜਿਗਨੇਟ ਕੀਤੇ ਕਿ ਇਹਨਾਂ ਇਹਨਾਂ ਫਸਲਾਂ ਤੇ ਐਮਐਸਪੀ ਦੇਣੀ ਆ। ਉਹ ਵੱਖਰੀ ਗੱਲ ਕਿ ਪੰਜਾਬ 'ਚ ਤੇਈ ਫਸਲਾਂ ਨਹੀਂ ਬੀਜੀਆਂ ਜਾਂਦੀਆਂ ਹੋਣਗੀਆਂ, ਪਰ ਇਸ ਤੋਂ ਪਹਿਲਾਂ ਬੀਜਾਂ ਕਿਸੇ ਵੇਲੇ ਜਲੰਧਰ ਦੇ ਵਿੱਚ, ਜਲੰਧਰ ਦੁਆਬੇ 'ਚ ਵੀ ਕਪਾਹ ਹੁੰਦੀ ਰਹੀ ਆ, ਉਸ ਏਰੀਏ ਦੇ ਵਿੱਚ ਮੂੰਗਫਲੀ ਵੀ ਹੁੰਦੀ ਰਹੀ ਹੈਗੀ ਨਾ, ਉਹ ਮੱਕੀ ਵੀ, ਹਾਂ ਬਿਲਕੁਲ, ਬਾਸਮਤੀ ਆ, ਮੱਕੀ ਆ, ਸੂਰਜਮੁਖੀ ਆ, ਬਥੇਰੀਆਂ ਫਸਲਾਂ।
ਮੱਕੀ ਨੂੰ ਕਿਹੜਾ ਮਿਲਦਾ ਰੇ
ਉਹ ਹੁਣ ਸਵਾਲ ਹੈ ਕਿ ਹੁਣ ਇਹ ਤੇ ਉਹ ਜਿਹੜਾ ਚੱਲ ਰਿਹਾ ਜਲਵਾਯੂ ਵਾਤਾਵਰਨ ਚੇਂਜ ਹੋ ਰਿਹਾ, ਉਹਦੇ ਕਰਕੇ ਫਸਲਾਂ ਵੀ ਕਈ ਗੁੰਮਨਾਮ ਹੋ ਗਈਆਂ ਨੇ। ਕਿਸਾਨ ਨੂੰ ਕਿਸਾਨ ਨੂੰ ਇਹ ਕਹਿੰਦੇ ਕਿ ਮੈਂ ਗਰੰਟੀ ਲੈ ਦਿੰਦਾ ਕਿ ਕਿਸਾਨ ਝੋਨਾ ਨਾ ਲਾਵੇ, ਤੇ ਝੋਨਾ ਤੇ ਅੱਗੇ ਸੈਂਟਰ ਨੇ ਸਾਡੇ ਸਿਰ ਮੜਿਆ ਗਿਆ। ਸਾਡੀ ਥਾਲੀ ਦੇ ਵਿੱਚ ਕਦੀ ਚੌਲ ਦੇਖੇ ਨਹੀਂ ਸੀ, ਸਾਨੂੰ ਫਿਰ ਚੌਲ ਖਾਣ ਵਾਸਤੇ ਵੀ ਮਜਬੂਰ ਕਰਤਾ ਤੇ ਚੌਲ ਪੈਦਾ ਕਰਨ ਵਾਸਤੇ ਵੀ ਮਜਬੂਰ ਕਰਤਾ ਹੈਗਾ। ਚੌਲ ਕੋਈ ਖੁਰਾਕ ਨਹੀਂ ਆ, ਚੌਲ ਦੇ ਵਿੱਚ ਕੋਈ ਉਹ ਨਹੀਂ ਹੈਗੀ, ਕੀ ਬੋਲਦੇ ਹੁੰਦੇ ਆਪਣੇ ਜਿਹੜੀ ਪੌਸ਼ਟਿਕ ਤੱਤ ਨਹੀਂ ਹੈਗਾ।
ਪੌਸ਼ਟਿਕ ਤੱਤ।
ਕਿਉਂ ਯੂਪੀ ਬਿਹਾਰ ਦੇ ਉਹ ਢਿੱਡ ਭਰਨ ਵਾਸਤੇ ਚੌਲ ਆ, ਨਾ ਕਿ ਉਹਦੇ ਚ ਪੌਸ਼ਟਿਕ ਜਿਹੜੇ ਤੱਤ ਮਿਲਦੇ ਹੈਗੇ ਨਾ ਜੀ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਸਰਕਾਰ ਜਾਣਬੁੱਝ ਕੇ ਹੱਲ ਨਹੀਂ ਕੱਢਣਾ ਚਾਹੁੰਦੀ। ਇਹਨਾਂ ਦਾ ਇਸ ਟਾਈਮ ਟਾਰਗੇਟ ਹੈ ਕਿ ਪੰਜਾਬ ਦੇ ਵਿੱਚ ਗੱਠਜੋੜ ਹੋ ਜਾਏ, ਹੋਰ ਇਹਨਾਂ ਨੂੰ ਕੋਈ ਚਿੰਤਾ ਨਹੀਂ ਹੈਗੀ। ਹੁਣ ਜੇ ਚਿੰਤਾ ਹੁੰਦੀ ਤਾਂ ਇੰਨੇ ਦਿਨ ਪਹਿਲਾਂ ਕਿਉਂ ਨਹੀਂ ਬੋਲੇ? ਤੇਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਹੁਣ ਕਿਉਂ ਬੋਲੇ ਹੈਗੇ ਨਾ? ਪਹਿਲਾਂ ਵੀ ਗੱਲ ਗੋਲਮੋਲ ਕਰਤੀ। ਹੁਣ ਤੁਹਾਡੀ ਗਰੰਟੀ ਨਹੀਂ ਨਾ ਚੱਲਣੀ ਹੈਗੀ। ਤੁਹਾਡੀ ਗਰੰਟੀ ਚੱਲੀ, ਤੁਸੀਂ ਕਹੋਗੇ ਲਖੀਮਪੁਰ ਕੇ ਜਿਹੜਾ ਟੋਨੀ ਨੂੰ ਟੇਨੀ ਨੂੰ ਟਿਕਟ ਦਿੱਤੀ ਆ ਉਹ ਕੈਂਸਲ ਕੀਤੀ ਜਾਵੇ। ਖੱਟੜ ਸਰਕਾਰ ਨੇ ਬੜਾ ਧੱਕਾ ਕੀਤਾ ਦੇਸ਼ ਦੇ ਕਿਸਾਨਾਂ ਦੇ ਨਾਲ, ਰਾਹ ਖੋਲਿਆ ਜਾਵੇ। ਜਿਨ੍ਹਾਂ ਨੇ ਮੁੰਡਾ ਗੋਲੀ ਮਾਰ ਕੇ ਮਾਰਿਆ ਗਿਆ ਉਹਨਾਂ ਤੇ ਪਰਚਾ ਦਰਜ ਹੋਵੇ ਤਿੰਨ ਸੌ ਦੋ ਦਾ। ਪੰਜਾਬ ਸਰਕਾਰ ਜੋ ਜ਼ੀਰੋ ਪਰਚਾ ਡਰ ਡਰ ਕੇ ਕੀਤਾ, ਹਰਿਆਣਾ ਸਰਕਾਰ ਪਰਚਾ ਦਰਜ ਕਰੇ, ਜਾਂਚ ਕੀਤੀ ਜਾਵੇ ਨਾ। ਇਸ ਮਸਲੇ 'ਚ ਮੈਨੂੰ ਲੱਗਦਾ ਹੈਗਾ ਕਿ ਇਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਕਿਸਾਨਾਂ ਨੂੰ ਥੋੜ੍ਹਾ ਜਿਹਾ ਭੜਕਾਇਆ ਜਾਵੇ ਕਿ ਟਿਕੈਤ ਸਾਹਿਬ ਹੀ ਆ ਕੇ ਪੰਗੇ ਪਾਉਂਦੇ। ਟਿਕੈਤ ਸਾਹਿਬ ਕਰਕੇ ਹੀ ਪੰਜਾਬ ਦੀ ਜਵਾਨੀ ਤੇ ਕਿਸਾਨੀ ਬਚ ਗਈ, ਜੇ ਉਦਣ ਨਾ ਰੋਂਦੇ। ਇਹ ਸ਼ਾਇਦ ਇਹਨਾਂ ਨੂੰ ਚੇਤਾ ਭੁੱਲ ਗਿਆ। ਜਿਸ ਹਿਸਾਬ ਨਾਲ ਉਦੋਂ BJP ਵਾਲੇ ਲੋਕ ਉੱਥੇ ਆ ਗਏ ਸੀ, ਹਜੂਮ ਇਕੱਠਾ ਹੋ ਗਿਆ ਸੀ, ਉਹਦੇ ਸ਼ੁਕਰ ਮਨਾਓ ਕਿ ਉਹ ਰੋਪੇ, ਕਿਉਂਕਿ ਬੰਦਾ ਭਾਵੁਕ ਹੋ ਗਿਆ, ਠੀਕ ਆ। ਉਸ ਤੋਂ ਬਾਅਦ ਜਿਹੜਾ ਯੂਪੀ ਦਾ ਜਿਹੜਾ ਸਾਰੇ ਇਕੱਠੇ ਹੋ ਕੇ ਆ ਗਏ ਤੇ ਫਿਰ ਦੇਸ਼ ਦੇ ਵਿੱਚ ਤੇਰਾਂ ਮਹੀਨੇ ਅੰਦੋਲਨ ਚੱਲਿਆ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਸੈਂਟਰ ਸਰਕਾਰ ਦਾ ਹੈਗਾ, ਜਦ ਵੱਡੇ ਵੱਡੇ ਲੋਕ ਕਹਿੰਦੇ ਕਿ ਲੀਗਲਾਈਜ਼ ਹੋ ਸਕਦੀ ਆ, ਰੌਲਾ ਇਹਦੇ 'ਚ ਕੀ ਆ? ਰੌਲਾ ਇਹ ਹੈ ਕਿ ਜੇ ਐਮਐਸਪੀ ਮਿੱਥੀ ਗਈ ਆ, ਚਾਹੇ ਕਣਕ ਹੈ ਚਾਹੇ ਝੋਨਾ, ਜਿਹੜਾ ਭਾਅ ਮਿੱਥਿਆ ਉਹ ਸਰਕਾਰ ਖਰੀਦੇ, ਉਹ ਪ੍ਰਾਈਵੇਟ ਆੜ੍ਹਤੀਆ ਖਰੀਦੇ। ਪੰਜਾਬ 'ਚ ਵੀ ਅੱਜ ਇਸ ਵਾਰ ਜੋ ਝੋਨੇ ਦੀ ਫਸਲ ਆ, ਦੋ ਸੌ ਦੋ ਸੌ ਰੁਪਏ ਦਾ ਕੱਟ ਲੱਗਾ ਗਾ ਕੁਇੰਟਲ ਪਿੱਛੇ, ਤੇ ਯੂਪੀ ਬਿਹਾਰ ਦੇ ਵਿੱਚ ਤੇ ਐਮਐਸਪੀ ਪਹਿਲਾਂ ਨਹੀਂ ਮਿਲਦੀ ਹੈਗੀ। ਉੱਥੇ ਸਰਕਾਰ ਵੀ ਲੁੱਟ ਰਹੀ ਹੈ, ਸ਼ਾਹੂਕਾਰ ਵੀ ਲੁੱਟ ਰਿਹਾ, ਆੜ੍ਹਤੀਆ ਵੀ ਲੁੱਟ ਰਿਹਾ ਹੈਗਾ। ਤੇ ਇਸ ਕਰਕੇ ਉਹ ਆ ਹੁਣ ਕਿਸਾਨ, ਪੰਜਾਬ ਦਾ ਕਿਸਾਨ ਪੰਜਾਬ ਦੀ ਗੱਲ ਨਹੀਂ ਕਰਦਾ, ਪੰਜਾਬ ਦਾ ਕਿਸਾਨ ਪੰਜਾਬੀ ਬੰਦਾ ਤੇ ਆਪਣੀ ਗੱਲ ਕਦੀ ਵੀ ਨਹੀਂ ਕਰਦਾ, ਉਹ ਤੇ ਸਰਬੱਤ ਦੇ ਭਲੇ ਦੀ ਗੱਲ ਕਰਦਾ। ਪਰ ਬੀਜੇਪੀ ਵਾਲੇ ਕਹਿੰਦੇ ਕਿ ਪੰਜਾਬ ਵਾਲੀ ਆਪਣੀ ਗੱਲ ਕਰੋ, ਬਾਕੀ ਛੱਡ ਦਿਓ ਅੱਗੋਂ, ਸਾਰਿਆਂ ਨੂੰ ਭਲਾ ਹੋਣਾ ਚਾਹੀਦਾ। ਔਰ ਦੂਜਾ ਕੀ ਹੈ, ਜੇ ਯੂਪੀ ਬਿਹਾਰ ਵਾਲੇ ਲੋਕਾਂ ਨੂੰ ਐਮਐਸਪੀ ਮਿਲ ਜੂਗੀ ਤਾਂ ਉਹ ਵਿਚਾਰੇ ਉੱਥੇ ਦਿਹਾੜੀਆਂ ਕਰਨ ਕਿਉਂ ਆਉਣਗੇ ਨਾ?
ਕਿਸਾਨ ਅੰਦੋਲਨ ਨੂੰ ਲੈ ਕੇ ਬੀਜੇਪੀ ਜਾਂ ਸੱਤਾ ਧਿਰ ਦੇ ਕੀ ਸਟੈਂਡ ਨੇ, ਪ੍ਰਧਾਨਾਂ ਦੇ, ਵਰਕਰਾਂ ਦੇ, ਆਗੂਆਂ ਦੇ, ਇੱਕ ਆਪਣੀ ਥਾਂ ਤੇ। ਇੱਕ ਚਿੰਤਾ ਦੀ ਗੱਲ ਹੋ ਰਹੀ ਆ ਕਿ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਲੀਡ ਕਰਨਾ, ਮੰਗਾਂ ਇੱਕ ਨੇ ਪਰ ਪਲੇਟਫਾਰਮ ਕਈ ਬਣ ਗਏ। ਹੁਣ ਜਿਹੜੇ ਬੈਠੇ ਆ ਮੋਰਚੇ 'ਚ, ਜਿਹੜੇ ਆਪਣੇ ਆਪ ਨੂੰ ਗੈਰ ਰਾਜਨੀਤਿਕ ਦੱਸਦੇ ਜਾਂ ਕਿਸਾਨ ਮਜ਼ਦੂਰ ਮੋਰਚਾ, ਇਹ ਦੋ ਪਲੇਟਫਾਰਮ ਇਕੱਠੇ ਹੋ ਕੇ ਬੈਠੇ। ਦੂਜੇ ਪਾਸੇ ਕਿਸਾਨ ਸੰਯੁਕਤ ਮੋਰਚੇ ਨੇ ਮਹਾਪੰਚਾਇਤ ਕਰਨੀ ਸੀ, ਪਰ ਹੁਣ ਪ੍ਰੋਗਰਾਮ ਜਿਹੜੇ ਅੱਜ ਵੀ ਦੇ ਦਿੱਤੇ ਗਏ। ਇਸ ਦੇ ਨਾਲ ਧੜਾ ਵੱਖੋ ਵੱਖ ਰਿਹਾ ਹੈ, ਮੰਜ਼ਲ ਇੱਕ ਹੈ। ਇਸ ਦੇ ਨਾਲ ਵੀ ਕਿਸਾਨ ਚਿੰਤਾ ਕਰ ਰਹੇ, ਜਿਹੜੇ ਆਮ ਕਿਸਾਨ ਜਿਹੜੇ ਸੱਚੀ ਭਾਵਨਾ ਨਾਲ ਜਾਂਦੇ ਅੰਦੋਲਨ ਦੇ ਅੰਦਰ, ਉਹਨਾਂ ਨੂੰ ਸਮਝ ਨਹੀਂ ਆਉਂਦੀ ਫਿਰ ਅਸੀਂ ਕਿਹੜੇ ਪਾਸੇ ਖੜੀਏ, ਸਾਡੀਆਂ ਮੰਗਾਂ ਇੱਕ ਨੇ ਪਰ ਧੜੇ ਬਹੁਤ ਨੇ।
ਸਵਾਲ ਇਹ ਕਿ ਜਿਹੜਾ ਕਿਸਾਨੀ ਮੋਰਚਾ, ਇਹਨੂੰ ਜਿਹੜੀਆਂ ਸਰਕਾਰੀ ਤੇ ਗੈਰ ਸਰਕਾਰੀ ਸ਼ਕਤੀਆਂ ਨੇ ਉਹਨਾਂ ਨੇ ਵੰਡ ਦਿੱਤਾ। ਉਹਨਾਂ ਨੇ ਵੰਨ ਸੁਵੰਨੇ ਲਾਲਚ ਦਿੱਤੇ, ਉਹਨਾਂ ਲਾਲਚਾਂ ਦੇ ਚੱਕਰ 'ਚ ਬੱਤੀ ਦੀਆਂ ਚੌਂਹਠ ਬਣ ਗਿਆ, ਪੰਜ ਸੌ ਦੀਆਂ ਸੱਤ ਸੌ ਬਣ ਗਈਆਂ। ਹੁਣ ਸਵਾਲ ਹੈ ਕਿ ਜਿਹੜੀਆਂ ਸ਼ਕਤੀਆਂ ਹੁੰਦੀਆਂ ਨਾ, ਚਾਹੇ ਸਰਕਾਰੀ ਚਾਹੇ ਗੈਰ ਸਰਕਾਰੀ, ਉਹ ਤੇ ਹਮੇਸ਼ਾ ਕਹਿੰਦੀਆਂ ਡਿਵਾਈਡ ਐਂਡ ਰੂਲ, ਉਹ ਅੰਗਰੇਜ਼ਾਂ ਤੋਂ ਚੱਲਦਾ ਆ ਰਿਹਾ। ਉਹ ਸਮਾਜ ਨੂੰ ਵੰਡਦੇ ਵੰਡਦੇ ਨੇ, ਜਥੇਬੰਦੀਆਂ ਨੂੰ ਵੰਡਦੇ ਵੰਡਦੇ ਨੇ। ਅਜਿਹੇ ਉਹ ਟੀਕੇ ਭਰਦੇ ਹੈਗੇ ਨੇ ਦੇ ਹਨਾ ਵੀ ਯਾਰ ਤੂੰ ਇੰਨੇ ਚਿਰ ਦਾ ਲੱਗਾ, ਤੂੰ ਤੇ ਪ੍ਰਧਾਨ ਬਣਿਆ ਨਹੀਂ, ਤੈਨੂੰ ਐਸਡੀਐਮ ਨਹੀਂ ਮਿਲਦਾ, ਇੱਥੇ ਦੂਜੇ ਨੂੰ ਤੇ ਦੇਸ਼ ਦਾ ਗ੍ਰਹਿ ਮੰਤਰੀ ਮਿਲਦਾ। ਉਹ ਜਿਹੜੀਆਂ ਸ਼ਕਤੀਆਂ ਕੰਮ ਕਰ ਰਹੀਆਂ ਨੇ, ਉਹ ਸ਼ਕਤੀਆਂ ਦੇ ਨਾਲ ਜਿਹੜੇ ਲੋਕ ਮਿਲ ਗਏ ਹੈਗੇ ਨੇ ਔਰ ਇਹ ਆਪਣੇ ਪ੍ਰੋਗਰਾਮ ਆਪ ਹੀ ਤਾਰੋਪੀੜ ਕਰ ਰਹੇ ਨੇ, ਚਾਹੇ ਉਹ ਸੰਯੁਕਤ ਕਿਸਾਨ ਮੋਰਚਾ, ਚਾਹੇ ਪੰਧੇਰ ਪੰਨੂ ਤੇ ਡੱਲੇਵਾਲ ਵਾਲਾ ਮਸਲਾ ਹੋਵੇ। ਹੁਣ ਸਵਾਲ ਹੈ ਕਿ ਕੌਣ ਕਿਹਦੇ ਹੱਥਾਂ 'ਚ ਖੇਡ ਰਿਹਾ, ਕੌਣ ਕਿਹਦੇ ਹੱਥਾਂ ਤੇ ਨੱਚ ਰਿਹਾ ਹੈਗਾ। ਇਹ ਪੰਜਾਬ ਦੀ ਜਨਤਾ, ਦੇਸ਼ ਦੀ ਜਨਤਾ ਵੀ ਜਾਣ ਚੁੱਕੀ ਕਿ ਇਹਨਾਂ ਪਿੱਛੇ ਜਿਹੜੇ ਦੇਸ਼ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਇਹਨਾਂ ਪਿੱਛੇ ਕਿਹੜੀਆਂ-ਕਿਹੜੀਆਂ ਸਿਆਸੀ ਜਾਂ ਗੈਰ ਸਿਆਸੀ ਸ਼ਕਤੀਆਂ ਨੇ, ਉਹ ਕੰਮ ਕਰ ਰਹੀਆਂ। ਹੁਣ ਸਵਾਲ ਹੈ ਕਿ ਤੁਹਾਡੀ ਮੰਜ਼ਲ ਇੱਕ ਆ, ਤੁਹਾਡਾ ਸਾਰਿਆਂ ਦਾ ਕੀ ਆ, ਮੋਟੀ ਮੰਗ ਕੀ ਆ? ਐਮਐਸਪੀ ਲੀਗਲਾਈਜ਼ ਕਰੋ, ਦੂਜਾ ਲਖੀਮਪੁਰ ਖੀਰੀ ਕਾਂਡ ਵਾਲਾ ਮਸਲਾ ਹੈਗਾ, ਬਾਕੀ ਹੋਰ ਵੀ ਜਿਹੜੀਆਂ ਮੰਗਾਂ। ਤੇ ਫਿਰ ਤੁਸੀਂ ਰਾਹ ਕਿਉਂ ਵੱਖ-ਵੱਖ ਚੁਣ ਰਹੇ ਨੇ? ਜੇ ਉਹਨਾਂ ਨੇ ਕਿਹਾ ਕਿ ਅਸੀਂ ਚੌਦਾਂ ਤਰੀਕ ਨੂੰ ਦਿੱਲੀ ਜਾਣਾ ਹੈਗਾ, mahapanchayat ਕਰਨੀ, ਤੁਸੀਂ ਅੱਜ ਅਨਾਉਂਸਮੈਂਟ ਕਰਤਾ ਹੈਗਾ। ਹੁਣ ਸਾਰੀ ਲੋਕ ਸਮਝ ਚੁੱਕੇ ਹੈਗੇ ਨੇ ਵੀ ਹੋ ਕੀ ਰਿਹਾ ਇਹ ਮਸਲੇ ਦੇ ਵਿੱਚ ਆ, ਕੌਣ ਗਲਤ ਆ, ਕੌਣ ਗਲਤ ਆ, ਕੌਣ ਸਹੀ ਆ।
ਪਿਛਲੇ ਦਿਨਾਂ ਤੋਂ
ਇਹ ਪੰਜਾਬ ਦੀ ਜਨਤਾ ਵੀ, ਦੇਸ਼ ਦੀ ਜਨਤਾ ਵੀ, ਔਰ ਜਿਹੜੀਆਂ ਸਰਕਾਰਾਂ ਹਕੂਮਤਾਂ ਨੇ, ਪਤਾ ਨਹੀਂ ਇਹਨਾਂ ਚੋਂ ਕੌਣ ਸਟੇਟ ਦੇ ਹੱਥਾਂ ਚੋਂ ਖੇਡ ਰਿਹਾ, ਕੌਣ ਸੈਂਟਰ ਦੇ ਹੱਥਾਂ ਚੋਂ ਖੇਡ ਰਿਹਾ। ਹੁਣ ਉਹ ਜਿਹੜੀ ਹਕੂਮਤ ਆ, ਜਿਹੜਾ ਸਿਸਟਮ ਆ ਜਾਂ ਜਿਹੜਾ ਸਟੇਟ ਆ, ਸਟੇਟ ਤੇ ਚਾਹੂਗਾ ਹੀ ਕਿ ਜਿਹੜੇ ਧੜੇ ਨੇ ਇਹ ਇਹਦੇ ਪੰਜ ਨਹੀਂ ਹੋਰ ਗਰੁੱਪ ਬਣਨ, ਕੋਈ ਗੈਰ ਰਾਜਨੀਤਿਕ ਹੋਵੇ, ਕੋਈ ਰਾਜਨੀਤਿਕ ਹੋਵੇ, ਕੋਈ ਫਲਾਨਾ ਹੋਵੇ, ਕੋਈ ਢੀਮਕਾ ਹੋਵੇ, ਉਹਨਾਂ ਨੂੰ ਤਾਂ ਫਾਇਦਾ ਹੈਗਾ।
ਪਿਛਲੇ ਕਾਫੀ ਦਿਨਾਂ ਤੋਂ ਪਿਛਲੇ ਕਾਫੀ ਦਿਨਾਂ ਤੋਂ ਚਰਚਾਵਾਂ ਵੀ ਇਹੀ ਨੇ ਕਿ ਕਿਸਾਨ ਜਥੇਬੰਦੀਆਂ ਵਰਸਸ ਕਿਸਾਨ ਜਥੇਬੰਦੀਆਂ ਹੋਈਆਂ ਪਈਆਂ, ਜਿਹੜੀ ਲੜਾਈ ਦੀ ਸੇਧ ਉਧਰ ਨੂੰ ਹੋਣੀ ਚਾਹੀਦੀ ਸੀ ਦਿੱਲੀ ਵਾਲੇ ਪਾਸੇ, ਉਧਰੋਂ ਧਿਆਨ ਹਟਿਆ ਹੋਇਆ।
ਤਾਂ ਫਾਇਦਾ ਕਿਹਨੂੰ ਹੋਣਾ? ਇਹ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਪਤਾ, ਹਰਿਆਣੇ ਦੇ ਲੋਕਾਂ ਨੂੰ ਵੀ ਪਤਾ, ਯੂਪੀ ਦੇ ਲੋਕਾਂ ਨੂੰ ਵੀ ਪਤਾ ਕਿ ਜਿਹੜੀ ਲੜਾਈ ਵੰਡੀ ਗਈ ਆ ਉਹਨੂੰ ਕਿਹੜੀ ਪੋਲੀਟੀਕਲ ਜਮਾਤ ਨੂੰ ਫਾਇਦਾ ਮਿਲਦਾ, ਕਿਹੜਾ ਪੋਲਰਾਈਜੇਸ਼ਨ ਕਰਨ ਦੇ ਵਿੱਚ ਫਾਇਦਾ ਲੈ ਗਿਆ, ਕਿਹੜਾ ਕਿਸਾਨ ਵਰਸਸ ਨੌਨ ਕਿਸਾਨ ਬਣਾ ਗਿਆ, ਕਿਹੜਾ ਜੱਟ ਜਾਟ ਬਨਾਮ ਨੌਨ ਜਾਟ ਤੇ ਨੌਨ ਜੱਟ ਬਣਾ ਗਿਆ, ਕਿਹੜਾ ਜ਼ਿਮੀਦਾਰ ਨੌਨ ਜ਼ਿਮੀਦਾਰ ਬਣਾ ਗਿਆ, ਕਿਹੜਾ ਇਸ ਅੰਦੋਲਨ ਨੂੰ ਪੰਜਾਬ ਵਰਸਸ ਨੌਨ ਪੰਜਾਬ ਕਰ ਗਿਆ, ਕਿਹੜਾ ਇਸ ਅੰਦੋਲਨ ਨੂੰ ਸਿੱਖ ਬਨਾਮ ਨੌਨ ਸਿੱਖ ਕਰ ਗਿਆ। ਉਹ ਤਾਂ ਸਾਰਿਆਂ ਨੂੰ ਪਤਾ, ਉਹ ਤਾਂ ਕਿਸੇ ਦੇ ਭਰਮ ਭੁਲੇਖਾ ਹੈ ਨਹੀਂ ਆ। ਤੇ ਉਹਦੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ ਵੱਡਾ ਰੋਲ ਆ। ਵੱਡਾ ਰੋਲ ਕੀ, ਮੈਂ ਕਹਿੰਦਾ ਕਿ ਵੱਡੇ ਦੋਸ਼ੀ ਨੇ। ਹੁਣ ਜਦ ਸਵਾਲ ਇਹ ਹੈ ਕਿ ਜੇ ਤੁਸੀਂ ਇਕੱਠੇ ਨਹੀਂ ਹੋ ਸਕਦੇ ਤੇ ਫਿਰ ਪੰਜਾਬ ਦੇ ਲੋਕ, ਪੋਲੀਟੀਕਲ ਪਾਰਟੀ ਜਿਹੜੀਆਂ ਹੈ, ਸਿਆਸੀ ਸ਼ਕਤੀਆਂ, ਉਹ ਤੇ ਇਹੀ ਚਾਹੁੰਦੀਆਂ ਨੇ ਕਿ ਇਹ ਵੱਖੋ ਵੱਡ ਹੋਣਾ, ਅੱਡ ਹੋ ਜਾਣ ਤੇ ਸਾਨੂੰ ਫਾਇਦਾ ਜਾਏ, ਸਾਡੇ ਖਿਲਾਫ ਕੋਈ ਬੋਲਣ ਵਾਲਾ ਨਾ ਹੋਵੇ, ਸਾਡੇ ਕੋਈ ਮੰਗਾਂ ਰੱਖਣ ਵਾਲਾ ਨਾ ਕੋਈ, ਉਹਨਾਂ ਤੋਂ ਫਾਇਦਾ ਹੀ ਫਾਇਦਾ। ਉਹ ਤੇ ਨੌ ਬਾਰਾਂ ਉਹਨਾਂ ਦੀਆਂ ਪੂਰੀਆਂ ਨਾ ਜੀ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਕਿ mahapanchayat ਜਦ ਚੌਦਾਂ ਨੂੰ ਆ ਤੇ ਜਿਹੜੇ ਤਿੰਨ ਜਾਣੇ ਨੇ ਇਹ ਇਹ ਉਸ mahapanchayat ਦਾ ਕਿਉਂ ਨਹੀਂ ਹਿੱਸਾ ਬਣ ਰਿਹਾ ਹੈਗਾ ਨਾ? ਹੁਣ ਇੱਕ ਪਾਸੇ ਪੰਜ ਸੌ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ, ਇੱਕ ਪਾਸੇ ਤਿੰਨ ਕਹਿੰਦੇ ਕਿ ਅਸੀਂ ਆਪਣਾ ਡੰਡੀ ਡੋਰਾ ਲੈ ਕੇ ਚੱਲਣਾ ਹੈਗਾ। ਇਹਦਾ ਮਤਲਬ ਕੀ ਆ ਕਿ ਤੁਹਾਡਾ ਕੋਈ ਮਕਸਦ ਆ, ਤੁਸੀਂ ਮਕਸਦ ਤੋਂ ਭਟਕੇ ਹੋਏ ਜਾਂ ਕਿਹੜਾ ਕਿਹਦੇ ਇਸ਼ਾਰੇ ਤੇ ਨੱਚ ਰਿਹਾ ਉਹ ਦੇਸ਼ ਜਾਣ ਚੁੱਕਾ ਹੈਗਾ। ਹੁਣ ਸਵਾਲ ਇਸ ਕਰਕੇ ਆ ਕਿ ਕਹਿੰਦੇ ਕਿ ਅਸੀਂ ਜਾਓ ਟ੍ਰੇਨਾਂ ਤੇ ਜਾਓ, ਬੱਸਾਂ ਤੇ ਜਾਓ, ਤੇ ਗੌਰਮੈਂਟ ਵੀ ਇਹੀ ਚਾਹੁੰਦੀ ਸੀ, ਹਾਈ ਕੋਰਟ ਵੀ ਇਹੀ ਚਾਹੁੰਦਾ ਹੈਗਾ। ਕਿਉਂ ਨਹੀਂ ਫਿਰ ਟਰੈਕਟਰ ਟਰਾਲੀਆਂ ਤੇ ਜਾਂਦੇ? ਕੌਣ ਭਾੜਾ ਖਰਚ ਕੇ ਕਰਕੇ ਜਾਓ? ਟਰੈਕਟਰ ਟਰਾਲੀ ਕਿਸਾਨਾਂ ਦੇ ਸੰਦ ਨੇ, ਸਾਧਨ ਨੇ, ਜਾਨ ਨੇ। ਤੇ ਇਸ ਮਸਲੇ ਦੇ ਵਿੱਚ ਮੈਨੂੰ ਲੱਗਦਾ ਕਿ mahapanchayat ਜਿਹੜੀ ਹੋਣੀ ਚੌਦਾਂ, ਉਹਨੂੰ ਤਾਰੋਪੀੜ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਔਰ ਉਹਦੇ 'ਚ ਸਟੇਟਾਂ ਦਾ, ਪੰਜਾਬ ਦਾ ਵੀ ਭਲਾ, ਹਰਿਆਣੇ ਦਾ ਵੀ ਭਲਾ ਤੇ ਸੈਂਟਰ ਸਰਕਾਰ ਦਾ ਵੀ ਭਲਾ, ਇਹ ਤਾਂ ਬੜਾ ਕੁਝ ਹੋ ਰਿਹਾ ਨਾ ਇਸ ਮਸਲੇ ਦੇ ਵਿੱਚ। ਇਹ ਸੱਚਾਈ ਹੌਲੀ ਹੌਲੀ ਬਾਹਰ ਆ ਜੂ। ਜਦੋਂ ਜਿਹੜਾ ਦਿੱਲੀ ਅੰਦੋਲਨ ਚੱਲਿਆ ਉਹਦੀ ਵੀ ਸੱਚਾਈ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਿਆ, ਕੌਣ ਉਹਦੇ 'ਚ ਹੀਰੋ ਸੀ, ਕੌਣ ਉਹਦੇ ਜ਼ੀਰੋ ਸੀ, ਕਿਹੜਾ ਇਹਦੇ 'ਚ ਨੱਚਦਾ ਰਿਹਾ, ਕਿਹੜਾ ਨਹੀਂ ਨੱਚਦਾ ਰਿਹਾ, ਉਹ ਸਾਰਾ ਕੁਝ ਪਤਾ। ਪਰ ਮੈਨੂੰ ਲੱਗਦਾ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੇ 'ਚ ਸੂਝ-ਬੂਝ ਲੀਡਰਾਂ ਦੀ ਬਹੁਤ ਜ਼ਿਆਦਾ, ਇਹਦੇ 'ਚ ਵੀ ਹੈ।
ਪਰ ਕਿਤੇ ਨਾ ਕਿਤੇ ਵਖਰੇਵੇਂ ਇੰਨੇ ਜ਼ਿਆਦਾ ਪੈ ਗਏ, ਜਾਂ ਦੇ ਹੁੰਦਾ ਨਾ ਕਿ ਚੌਧਰੀ ਦੀ ਲੜਾਈ, ਕ੍ਰੈਡਿਟ ਵਾਰ ਆ, ਉਹ ਵੀ ਇੱਕ ਲੜਾਈ ਹੈਗੀ ਆ। ਹੁਣ ਇੱਕ ਪਾਸੇ ਇੰਨੀਆਂ ਕਿਸਾਨ ਜਥੇਬੰਦੀਆਂ, ਦੂਜੇ ਪਾਸੇ ਤਿੰਨ ਧੜੇ ਹੈਗੇ ਨਾ, ਇਸ ਕਰਕੇ ਤਿੰਨਾਂ ਧੜਿਆਂ ਨੂੰ ਨਾਲ ਮਿਲਣਾ ਚਾਹੀਦਾ ਤੇ ਉਹਨਾਂ ਨੂੰ ਵੀ ਮਿਲਣਾ ਚਾਹੀਦਾ। ਜਦ ਛੇ ਮੈਂਬਰੀ ਕੋਆਰਡੀਨੇਟਰ ਤਾਲਮੇਲ ਕਮੇਟੀ ਬਣਾ ਦਿੱਤੀ ਗਈ ਆ ਤੇ ਇਹਨਾਂ ਨੂੰ ਇਕੱਠੇ ਹੋਣ ਦੇ ਵਿੱਚ ਕੀ ਆ? ਜਦੋਂ ਪ੍ਰੋਗਰਾਮ ਲਿਖਿਆ ਗਿਆ ਕਿ ਚੌਦਾਂ ਨੂੰ ਤੇ ਉਹਦੇ 'ਚ ਪਾਰਟੀਸਪੇਟ ਕਰਨਾ ਚਾਹੀਦਾ ਹੈਗਾ, ਪਰ ਤੁਸੀਂ ਕਹਿੰਦੇ ਕਿ ਦਸ ਨੂੰ ਪਹਿਲਾਂ ਹੀ ਕੀਤਾ ਜਾਵੇ। ਇਹ ਕਿਤੇ ਨਾ ਕਿਤੇ ਇਹ ਪਿੱਛੇ ਮੈਨੂੰ ਲੱਗਦਾ ਕਿ ਬਹੁਤ ਵੱਡਾ ਇੱਕ ਟਰੈਪ ਆ। ਉਸ ਟਰੈਪ ਦੇ ਵਿੱਚ ਜਿਹੜੀਆਂ ਕਈ ਕਿਸਾਨ ਜਥੇਬੰਦੀਆਂ ਨੇ ਉਹ ਬੁਰੀ ਤਰ੍ਹਾਂ ਫਸ ਚੁੱਕੀਆਂ ਹੈਗੀਆਂ ਨੇ। ਉਹ ਤੇ ਸ਼ੁਭਕਰਨ ਦੇ ਕਤਲ ਤੋਂ ਬਾਅਦ ਇਹਨਾਂ ਨੂੰ ਥੋੜ੍ਹਾ ਜਿਹਾ ਸੋਝੀ ਆਈ ਆ, ਲੇਕਿਨ ਪਰ ਜਿਹੜੀਆਂ ਵੀ ਜਥੇਬੰਦੀਆਂ ਹੁੰਦੀਆਂ ਨੇ, ਚਾਹੇ ਉਹ ਸਿਆਸੀ ਨੇ ਚਾਹੇ ਉਹ ਗੈਰ ਸਿਆਸੀ ਨੇ, ਉਹ ਆਪਣੇ ਏਜੰਡੇ ਲੈ ਕੇ ਚੱਲਦੀਆਂ ਨੇ। ਉਹਨਾਂ ਦੇ ਏਜੰਡੇ ਵਾਈਡ ਐਸਪੈਕਟ ਦੇ ਤੌਰ ਤੇ ਦੇਖੀਏ ਤੇ ਲੱਗਦਾ ਕਿ ਬੜਾ ਵਧੀਆ, ਲੇਕਿਨ ਡੀਪਲੀ ਜਾ ਕੇ ਦੇਖੀਏ ਤੇ ਉਹਦੇ ਚੋਂ ਹੋਰ ਕੁਝ ਬਹੁਤ, ਜਦੋਂ ਘੋਖੀਏ ਤੇ ਬਹੁਤ ਕੁਝ ਨਿਕਲਦਾ।
ਜੀ। ਤਾਂ ਇਸ ਦਾ ਜਿੱਥੇ ਫਾਇਦਾ ਚੁੱਕਿਆ ਜਾ ਰਿਹਾ ਕਿ ਸੈਂਟਰ ਨੂੰ ਬੜਾ ਸੁੱਖ ਆਨੰਦ ਆ ਰਿਹਾ ਕਿ ਵਧੀਆ ਇਹ ਆਪਸ 'ਚ ਲੱਗੇ ਰਹਿਣ, ਅਸੀਂ ਬਚੇ ਹੋਏ ਹਾਂ, ਉੱਤੋਂ ਚੋਣਾਂ ਨੇੜੇ ਆ। ਪਰ ਇੱਕ ਪੰਜਾਬ ਨੂੰ ਆਰਥਿਕ ਤੌਰ ਦੇ ਉੱਤੇ ਜਿਹੜੀ ਮਾਰ ਪੈ ਰਹੀ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ, ਉਹ ਤਾਂ ਹੁਣ ਫੰਡਾਂ ਦੀ ਗਿਣਤੀ ਵੀ ਕਈ ਕਰੋੜਾਂ 'ਚ ਬਣ ਗਈ ਹੈ। ਪਹਿਲਾਂ ਗੱਲ ਚੱਲੀ ਕਿ ਪਚਵੰਜਾ ਸੌ ਕਰੋੜ, ਫਿਰ ਨਾਲ ਤਿੰਨ ਹਜ਼ਾਰ ਕਰੋੜ ਹੋਰ ਜੁੜ ਗਿਆ, ਫਿਰ ਹੌਲੀ ਹੌਲੀ ਕਰਦਿਆਂ ਰਕਮ ਪਹੁੰਚ ਗਈ ਹੈ ਤਕਰੀਬਨ ਤਕਰੀਬਨ ਬਾਰਾਂ ਹਜ਼ਾਰ ਕਰੋੜ ਤੱਕ। ਤੇ ਪੰਜਾਬ ਦੇ ਮੁੱਖ ਮੰਤਰੀ ਵੀ, ਪੰਜਾਬ ਦੇ ਹੋਰ ਲੀਡਰ ਵੀ ਕੁਰਲਾਉਂਦੇ ਰਹੇ, ਆਪਾਂ ਵੀ ਕਈ ਵਾਰੀ ਚਰਚਾ ਕਰ ਚੁੱਕੇ ਹਾਂ ਕਿ ਸੈਂਟਰ ਦੇਣਾ ਕਿਉਂ ਨਹੀਂ ਚਾਹੁੰਦਾ, ਉਹਦੀ ਮਨਸ਼ਾ ਕੀ ਹੈ?
ਦੇਖੋ, ਸਵਾਲ ਹੈ ਕਿ ਸੰਦੀਪ, ਮੁਗਲ ਕਾਲ ਦੇ ਵਿੱਚ, ਤੁਗਲ ਕਾਲ ਦੇ ਵਿੱਚ ਤੇ ਅੰਗਰੇਜ਼ ਰਾਜ ਦੇ ਵਿੱਚ ਕੀ ਕੁਝ ਹੋਇਆ, ਪੰਜਾਬ ਨੂੰ ਇਤਿਹਾਸ ਦੇ ਪੰਨਿਆਂ 'ਚ ਦਰਜ ਆ। ਲੇਕਿਨ ਜਦ ਅਸੀਂ ਉੱਨੀ ਸੌ ਸੰਤਾਲੀ 'ਚ ਆਜ਼ਾਦ ਹੋ ਜਾਂਦੇ ਹਾਂ, ਜਦ ਇੱਥੇ ਉੱਨੀ ਸੌ ਬਵੰਜਾ 'ਚ ਆਜ਼ਾਦ ਭਾਰਤ ਦੀ ਸਰਕਾਰ ਬਣ ਜਾਂਦੀ ਹੈ, ਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਜਾਂ ਉੱਨੀ ਸੌ ਬਵੰਜਾ ਤੋਂ ਲੈ ਕੇ ਜਦੋਂ ਵੋਟਾਂ ਵਾਲਾ ਸਿਸਟਮ ਸ਼ੁਰੂ, ਹੁਣ ਤੱਕ ਪੰਜਾਬ ਦੇ ਨਾਲ ਤੇ ਮਤਰੇਈ ਮਾਂ ਵਾਲਾ ਸਲੂਕ ਹੀ ਹੋਇਆ ਨਾ। ਪੰਜਾਬ ਨੂੰ ਆਰਥਿਕ ਪੱਖੋਂ, ਸਮਾਜਿਕ ਪੱਖੋਂ, ਰਾਜਨੀਤਿਕ ਪੱਖੋਂ ਤੇ ਪੰਜਾਬ ਦਾ ਹਮੇਸ਼ਾ ਸ਼ਿਕਾਰ ਕੀਤਾ ਗਿਆ। ਉਹ ਸ਼ਿਕਾਰ ਕਰਨ ਵਾਲੇ ਵੀ ਤੇ ਸਾਡੇ ਹੱਥਾਂ ਰਾਹੀਂ ਚੁਣੇ ਹੋਏ ਲੋਕ ਨਾ ਜੀ। ਹੁਣ ਇਸ ਕਰਕੇ ਇਹ ਕਿ ਜੇ aam aadmi party ਅੱਜ ਆ ਤੇ ਸੈਂਟਰ ਧੱਕਾ ਕਰ ਰਿਹਾ, ਜਦੋਂ ਇੱਥੇ ਅਕਾਲੀਆਂ ਦੀ ਸਰਕਾਰ ਤਦ ਵੀ ਸੈਂਟਰ ਧੱਕਾ ਕਰਦਾ, ਜਦੋਂ ਕਾਂਗਰਸ ਸਰਕਾਰ ਤਦ ਵੀ ਧੱਕੇ ਹੁੰਦੇ ਰਹੇ। ਸੈਂਟਰ ਨੇ ਤੇ ਪੰਜਾਬ ਨੂੰ ਹਮੇਸ਼ਾ ਧੱਕੇ ਰੱਖੇ ਨਾ, ਪੰਜਾਬ ਦੇ ਪੱਲੇ ਧੱਕੇ ਤੋੜੇ ਪਏ ਨੇ। ਠੀਕ ਹੈ, ਅਸੀਂ ਕੁਰਬਾਨੀਆਂ ਦੇ ਕੇ ਆਪਣੇ ਆਪ ਨੂੰ ਛਾਤੀ ਚੌੜੀ ਕਰਕੇ ਦੇ ਕੇ ਅਸੀਂ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੀ ਕੌਮ ਆ, ਪਰ ਸਾਨੂੰ ਮਿਲਿਆ ਤੇ ਕੁਝ ਨਹੀਂ ਨਾ। ਹੁਣ ਸਵਾਲ ਇਸ ਕਰਕੇ ਆ ਕਿ ਪੰਜਾਬ ਨੂੰ ਜਿਹੜੀ ਤਕਲੀਫ ਦਿੱਤੀ ਜਾ ਰਹੀ ਹੈ ਉਹ ਸੈਂਟਰ ਦਿੰਦਾ, ਉਹ ਰਕੇਸ਼ ਟਿਕੈਤ ਨਹੀਂ ਦਿੰਦਾ, ਜਿਵੇਂ ਅੱਜ ਜਾਖੜ ਸਾਹਿਬ ਉਹਨਾਂ ਦੀ ਗੱਲਾਂ ਦੇ ਵਿੱਚੋਂ ਬੋ ਆਈ ਆ। ਹੁਣ ਸਵਾਲ ਇਸ ਕਰਕੇ ਜਿਹੜਾ ਹੁਣ ਬਾਰਾਂ ਹਜ਼ਾਰ ਕਰੋੜ ਰੁਪਈਆ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਦਾ ਰੋਕ ਲਿਆ, ਚਾਹੇ ਰੂਰਲ ਡਿਵੈਲਪਮੈਂਟ ਫੰਡ ਹੋਵੇ ਚਾਹੇ ਹੋਰ ਫੰਡ ਹੋਵੇ, ਉਹ ਟੋਟਲ ਬਾਰਾਂ ਹਜ਼ਾਰ ਕਰੋੜ ਰੁਪਈਆ ਬਣਦਾ। ਇਹ ਸਿਰਫ ਪੰਜਾਬ ਦਾ ਨਹੀਂ, ਜਿੰਨੇ ਪਿੱਛੇ ਜੇ ਕੋਰਟ ਦੇ ਵਿੱਚ ਗਈਆਂ ਨੇ ਸਰਕਾਰਾਂ, ਬੰਗਾਲ ਦੇ ਨਾਲ ਦੁੱਖ ਸਰਕਾਰ ਨੂੰ ਤਕਲੀਫ ਆ, ਕਰਨਾਟਕਾ ਨੂੰ ਤਕਲ ਨਾਲ ਤਕਲੀਫ ਆ, ਕੇਰਲਾ ਦੇ ਨਾਲ ਤਕਲੀਫ ਆ, ਕੇਰਲਾ ਵਾਲਿਆਂ ਦੇ ਪੈਸੇ ਰੋਕ ਲਏ, ਆਂਧਰਾ ਵਾਲਿਆਂ ਦੀ ਤਕਲੀਫ ਆ ਨਾ ਜੀ। ਤੇ ਬੀਜੇਪੀ ਦੀ ਸਰਕਾਰਾਂ ਉਹਨਾਂ ਨੂੰ ਕੋਈ ਤਕਲੀਫ ਨਹੀਂ, ਕਿਉਂਕਿ ਬੀਜੇਪੀ ਨੂੰ ਲੱਗਾ ਕਿ ਅਸੀਂ ਸੱਤਾ ਦੇ ਵਿੱਚ ਆ, ਜਿਹਦੀ ਮਰਜ਼ੀ ਸਰਕਾਰ ਤੋੜ ਦੋ। ਹਿਮਾਚਲ ਦੀ ਵੀ ਤੇ ਤੋੜਨ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਚੁੱਕੀਆਂ ਨਾ। ਹੁਣ ਸਵਾਲ ਹੈ ਕਿ ਬੀਜੇਪੀ ਕਰੇ ਰਾਜ ਚਾਹੇ ਕਾਂਗਰਸ ਕਰੇ, ਪੰਜਾਬ ਦੇ ਨਾਲ ਤੇ ਇਹੀ ਵਖਰੇਵਾਂ ਰਿਹਾ। ਹੁਣ ਇਹ ਸਵਾਲ ਇਸੇ ਕਰਕੇ ਇਹ bhagwant mann ਸਾਹਿਬ ਕਹਿ ਰਹੇ ਨੇ ਕਿ ਸਾਨੂੰ ਇੱਥੋਂ ਤੇਰਾਂ ਇੱਥੋਂ ਦਿਓ ਜੀ, ਸਾਡੀਆਂ ਦਿੱਲੀ ਆ ਜਾਣੀਆਂ, ਲੋਕ ਸਭਾ ਮਿਲਾ ਕੇ ਸਾਡੇ ਪਹਿਲਾਂ ਹੀ ਦਸ ਪਹੁੰਚੇ ਹੋਏ ਨੇ, ਤੇ ਜੇ ਅਸੀਂ ਤੇਈ ਜਾਣੇ ਹੋ ਗਏ ਤੇ ਉੱਥੇ ਰੌਲਾ ਤੇ ਪਾਵਾਂਗੇ, ਸੈਂਟਰ ਨੂੰ ਧੌਣ ਦੇ ਗੋਡ ਧੌਣ ਦੇ ਗੋਡਾ ਤੇ ਦੇਵਾਂਗੇ ਨਾ। ਹੁਣ ਉਹ ਇਸੇ ਕਰਕੇ ਵਾਰ-ਵਾਰ ਪੰਜਾਬ ਦੀ ਜਨਤਾ ਨੂੰ ਕਹਿ ਰਹੇ ਨੇ ਕਿ ਸਾਡੇ ਫੰਡ ਰੋਕੇ ਜਾ ਰਹੇ ਨੇ। ਹੁਣ ਸੈਂਟਰ ਨੂੰ ਫੰਡ ਰੋਕੇ ਕਿਉਂ ਜਾ ਰਹੇ, ਸਭ ਤੋਂ ਵੱਡਾ ਸਵਾਲ ਆ ਕਿ ਬਾਕੀ ਸਟੇਟਾਂ ਦੇ ਕਿਉਂ ਨਹੀਂ ਰੋਕਦੇ। ਹੁਣ ਫੰਡ ਤੇ ਮਿਲਣਾ ਨਹੀਂ ਹੈਗਾ, ਕਿਉਂਕਿ ਚੋਣ ਜਾਬਤਾ ਲੱਗ ਜਾਣਾ ਗਾ ਇਸ ਮੈਨੂੰ ਲੱਗਦਾ ਪੰਦਰਾਂ ਮਾਰਚ ਤੋਂ ਬਾਅਦ ਤੇ ਚੋਣ ਜਾਬਤਾ ਲੱਗ ਜਾਣਾ, ਤੇ ਹੁਣ ਮਿਲਣਾ ਨਹੀਂ, ਵਿੱਤੀ ਵਰ੍ਹਾ ਵੈਸੇ ਖਤਮ ਹੋ ਗਿਆ। ਹੁਣ ਜਿਹੜਾ ਸਰਕਾਰ ਨੇ ਤਾਂ ਪੰਜ ਤਰੀਕ ਨੂੰ ਆਪਣਾ ਬਜਟ ਪੇਸ਼ ਕਰ ਦੇਣਾ ਪੰਜਾਬ ਸਰਕਾਰ ਨੇ, ਹਰਪਾਲ ਸਿੰਘ ਚੀਮਾ ਹੋਣਾ ਨੇ, ਤੇ ਜਿਹੜਾ ਫੰਡ ਸੀ ਉਹ ਲੈਪਸ ਹੋ ਗਿਆ ਜਾਂ ਸੈਂਟਰ ਨੇ ਦਿੱਤਾ, ਹੁਣ ਕੋਰਟ ਕਚਹਿਰੀਆਂ ਦੇ ਵਿੱਚ ਤੁਰੇ ਫਿਰੋਗੇ। ਪਰ ਜਿਹੜੇ ਸੈਂਟਰ ਦੇ ਜਿਹੜੇ ਧੱਕੇ ਨਾ ਜੀ, ਉਹ ਪੰਜਾਬ ਨਾਲ ਪਹਿਲੀ ਦਫਾ ਨਹੀਂ ਹੈਗੇ ਧੱਕੇ, ਬੜੀ ਵਾਰ ਧੱਕੇ ਨੇ। ਉਹ ਧੱਕਿਆਂ ਦੇ ਵਿੱਚ ਪੰਜਾਬ ਨੇ ਦੇਖਣਾ ਹੈਗਾ ਕਿ ਸੈਂਟਰ ਦਾ ਕਿਵੇਂ ਕਰਨਾ ਹੈਗਾ, ਵੀ ਸੈਂਟਰ ਕਿਉਂ ਵਾਰ-ਵਾਰ ਪੰਜਾਬ ਨੂੰ ਤੰਗ ਕਰਦੀ ਹੈਗੀ। ਤੇ ਉਹ ਪੰਜਾਬ ਦੇ ਬੀਜੇਪੀ ਵਾਲਿਆਂ ਨੂੰ ਵੀ ਚਾਹੀਦਾ, ਜਾਖੜ ਸਾਹਿਬ ਨੂੰ ਚਾਹੀਦਾ ਨਾ, ਕੈਪਟਨ ਅਮਰਿੰਦਰ ਸਿੰਘ ਨੂੰ ਚਾਹੀਦਾ ਹੈ ਨਾ ਕਿ ਕਿਉਂ ਫੰਡ ਰੋਕੇ ਹੈਗੇ ਨੇ। ਜੇ ਤੁਸੀਂ ਇਹ ਕਹਿ ਰਹੇ ਕਿ ਅਸੀਂ ਐਮਐਸਪੀ ਲੀਗਲਾਈਜ਼ ਕਰਨ ਦੀ ਗਰੰਟੀ ਦੇ ਰਹੇ, ਤੇ ਇਹ ਵੀ ਗਰੰਟੀ ਚੁੱਕੋ ਕਿ ਪੰਜਾਬ ਦਾ ਪੈਸਾ ਤੇ ਰੋਕਿਓ ਜਿਹੜਾ ਰੋਕਿਆ ਉਹਨੂੰ ਬਹਾਲ ਕੀਤਾ ਜਾਵੇ। ਬਾਰਾਂ ਹਜ਼ਾਰ ਕਰੋੜ ਦੇ ਨਾਲ ਬਹੁਤ ਡਿਵੈਲਪਮੈਂਟ ਹੋਣੀ। ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਭਗਵੰਤ ਮਾਨ ਸਾਹਿਬ ਮਸ਼ਹੂਰੀਆਂ ਤੇ ਖਰਚ ਦੇਣਗੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਪਾਰਟੀ ਜਾਂ ਬੀਜੇਪੀ ਵਾਲੇ ਕਹਿ ਰਹੇ ਨੇ। ਕੰਮ ਵੀ ਤਾਂ ਬੜੇ ਰੁਕੇ, ਕਿਉਂਕਿ ਜਿਹੜਾ ਰੂਰਲ ਡਿਵੈਲਪਮੈਂਟ ਦਾ ਪੈਸਾ ਉਹ ਜਿੰਨੀਆਂ ਲਿੰਕ ਰੋਡ ਆ ਸੱਤਰ ਹਜ਼ਾਰ ਕਿਲੋਮੀਟਰ ਦੇ ਕਰੀਬ ਆ, ਸੱਤਰ ਤੋਂ ਤਿਹੱਤਰ ਹਜ਼ਾਰ ਕਿਲੋਮੀਟਰ, ਔਰ ਉਹਨਾਂ ਲਿੰਕ ਰੋਡ ਦਾ ਛੇ ਸਾਲ ਬਾਅਦ ਰਿਪੇਅਰ ਹੁੰਦੀ ਆ, ਉਹ ਪੈਸੇ ਰੁਕ ਗਏ, ਰਿਪੇਅਰ ਨਹੀਂ ਹੋ ਰਹੀ, ਉਹ ਤੇ ਖੱਡੇ ਬਣ ਜਾਣਗੇ। ਠੀਕ ਹੈ, ਇਸ ਕਰਕੇ ਸੈਂਟਰ ਨੂੰ ਚਾਹੀਦਾ ਹੈਗਾ ਕਿ ਜਿਹੜੀਆਂ ਤੁਸੀਂ ਸ਼ਰਤਾਂ ਲਾਉਂਦੇ, ਔਰ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਸੈਂਟਰ ਨੇ ਤਾਂ ਬਾਂਹ ਮਰੋੜਨੀ ਹੁੰਦੀ, ਬਾਂਹ ਮਰੋੜਨੀ ਰਹਿਣੇ ਉਹਨਾਂ ਨੇ, ਪਰ ਜਿੱਥੇ ਤੁਹਾਨੂੰ ਲੱਗਦਾ ਕਿ ਪੰਜਾਬ ਦਾ ਭਲਾ ਆਪਣੀ ਬਾਂਹ ਨਾ ਮਰੋੜ ਦਿੱਤੀ ਜਾਵੇ, ਤੁਸੀਂ ਉਹਨਾਂ ਦੇ ਕਹਿਣ ਤੇ ਜਿਹੜਾ ਮੰਡੀ ਬੋਰਡ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਆ ਤੇ ਕੁਛ ਨਹੀਂ ਆ, ਉਹਨਾਂ ਨੇ ਧੌਣ ਤੇ ਗੋਡਾ ਵੀ ਰੱਖਿਆ, ਤੁਹਾਡੀ ਗਿੱਚੀ ਵੀ ਮਰੋੜਤੀ, ਤੁਹਾਡੀ ਬਾਂਹ ਵੀ ਮਰੋੜਤੀ ਹੈਗੀ, ਤੇ ਪੈਸੇ ਤਦ ਵੀ ਨਹੀਂ ਦਿੱਤੇ ਹੈਗੇ। ਤੁਹਾਨੂੰ ਸਟੈਂਡ ਰੱਖਣਾ ਪੈਣਾ। ਸਟੇਟਾਂ ਦੇ ਆਪਣੇ ਅਧਿਕਾਰ, agriculture state subject, health state subject, education state subject, police state subject, ਬਹੁਤ ਸਾਰੇ ਸਟੇਟ ਸਬਜੈਕਟ ਹੈ, ਸੈਂਟਰ ਨੂੰ ਕੋਈ ਨਹੀਂ ਹੈਗਾ। ਪਰ ਜੇ ਤੁਸੀਂ ਸੈਂਟਰ ਦੇ ਇਸ਼ਾਰਿਆਂ ਤੇ ਜਾਂ ਕਾਨੂੰਨ, ਔਰ ਕਿਉਂਕਿ ਜਿਹੜੇ ਪੰਜਾਬ ਦੇ ਆਫੀਸਰ ਉਹਨਾਂ ਨੇ ਤਾਂ ਕਾਨੂੰਨ ਦੇਖਣਾ, ਪਰ ਬਹੁਤ ਸਾਰੇ ਜਿਹੜੇ ਮਸਲੇ ਹੁੰਦੇ ਪੋਲੀਟੀਕਲ ਮਸਲੇ ਹੁੰਦੇ, ਪੋਲੀਟੀਕਲ ਤੌਰ ਤੇ ਇਹਨਾਂ ਨੂੰ ਡਿਲੀਵਰ ਕਰਨੇ ਪੈਂਦੇ, ਪੋਲੀਟੀਕਲ ਨੱਬੇ ਪਰਸੈਂਟ ਪੋਲੀਟੀਕਲ ਮਸਲੇ ਹੁੰਦੇ ਨੇ। ਉਹ ਤੁਸੀਂ ਦੇਖਣਾ ਕਿ ਆਹ ਕਾਨੂੰਨ ਇਦਾਂ ਕਹਿੰਦਾ, ਲੇਕਿਨ ਸਾਡੀ ਲੋਕਾਂ ਦੇ ਹਿਸਾਬ ਦੇ ਨਾਲ ਅਸੀਂ ਕੰਮ ਕਰਨਾ ਨਾ, ਅਫਸਰਾਂ ਦੇ ਹਿਸਾਬ ਦੇ ਨਾਲ ਹੀ ਕੰਮ ਕਰਨਾ। ਹਾਂ ਠੀਕ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਕੰਮ ਕਰਨ ਦੇ ਵਿੱਚ ਉਹ ਪੋਲੀਟੀਕਲ ਮਸਲੇ ਤੁਹਾਨੂੰ ਹੱਲ ਕਰਾਉਣੇ ਪੈਣੇ ਹੈਗੇ ਨੇ, ਇਹ ਬੜਾ ਜ਼ਰੂਰੀ। ਸੈਂਟਰ ਦਾ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਨੇ ਸੰਵਿਧਾਨ ਬਦਲ ਦਿੱਤਾ ਹੈਗਾ, ਤੇ ਸਾਡੀ ਤੇ ਪੰਜਾਬ ਦੀ ਪਛਾਣ ਕੀ ਖੇਤੀ, ਤੇ ਜੇ ਖੇਤੀ ਦੇ ਹਿਸਾਬ 'ਚ ਵੀ ਸੈਂਟਰ ਕਹਿੰਦੇ ਅਸੀਂ ਕਰਨਾ, ਹੈਲਥ ਵੀ ਕਹਿੰਦੇ ਅਸੀਂ ਕਰਨਾ, ਫਿਰ ਸਟੇਟਾਂ ਕੋ ਕੀ ਰਹਿਣਗੇ? ਤੇ ਇਸ ਕਰਕੇ ਇਸੇ ਕਰਕੇ ਜਦੋਂ ਅਕਾਲੀ ਦਲ ਦੀ ਗੱਲ ਹੁੰਦੀ ਕਿ ਅਕਾਲੀ ਦਲ ਇੱਕ ਉਹ ਜਮਾਤ ਸੀ ਜਿਹੜੀ ਫੈਡਰਲ ਢਾਂਚੇ ਤੇ ਗੱਲ ਕਰਦੀ ਸੀ ਕਿ ਸੂਬਿਆਂ ਨੂੰ ਵੱਧ ਅਧਿਕਾਰ ਦੇਣੇ ਚਾਹੀਦੇ ਨੇ, ਉਹ ਹੁਣ ਕੋਈ ਗੱਲ ਨਹੀਂ ਕਰ ਰਿਹਾ, ਨਾ aam aadmi party ਗੱਲ ਕਰ ਰਹੀ ਹੈ, ਨਾ ਕਾਂਗਰਸ ਕਰ ਰਹੀ, ਜਾਂ ਨਾ ਹੋਰ ਜਿਹੜੀਆਂ ਸੂਬਾ ਸਰਕਾਰਾਂ ਸੂਬਾਈ ਪਾਰਟੀਆਂ ਉਹ ਵੀ ਨਹੀਂ ਗੱਲ ਕਰਦੇ। ਜਿੰਨਾ ਚਿਰ ਸੂਬਿਆਂ ਨੂੰ ਵੱਧ ਅਧਿਕਾਰ ਨਹੀਂ ਦਿੱਤੇ ਜਾਣਗੇ ਤਦ ਤੱਕ ਜਿਹੜਾ ਸੈਂਟਰ ਆ, ਚਾਹੇ ਉੱਥੇ ਬੀਜੇਪੀ ਰਾਜ ਕਰੇ ਅੱਜ ਕਰੇ ਜਾਂ ਪਹਿਲਾਂ ਕਾਂਗਰਸ ਕਰਦੀ, ਕੱਲ੍ਹ ਨੂੰ ਕੋਈ ਹੋਰ ਕਰੇ, ਉਹਨਾਂ ਨੇ ਸਟੇਟਾਂ ਨੂੰ ਭਿਖਾਰੀ ਬਣਾ ਕੇ ਰੱਖਣਾ ਹੈਗਾ। ਇਹ ਸਟੇਟਾਂ ਨੇ ਡਿਸਾਈਡ ਕਰਨਾ ਕਿ ਤੁਸੀਂ ਰਾਜੇ ਬਣਨਾ ਕਿ ਭਿਖਾਰੀ ਬਣਨਾ ਹੈਗਾ। ਤੇ ਜੇ ਭਿਖਾਰੀ ਬਣਨਾ ਹੈਗਾ ਫਿਰ ਸੈਂਟਰ ਨੇ ਤਾਂ ਤੁਹਾਨੂੰ ਆਪਣੀਆਂ ਉਂਗਲਾਂ ਤੇ ਨਚਾਉਣਾ, ਫਿਰ ਤੇ ਇਦਾਂ ਹੀ ਕਹੀ ਚੱਲੋਗੇ ਕਿ ਸਾਡਾ ਬਾਰਾਂ ਹਜ਼ਾਰ ਕਰੋੜ ਰੋਕ ਲਿਆ, ਸਾਡਾ ਨੈਸ਼ਨਲ ਹੈਲਥ ਰੂਰਲ ਮਿਸ਼ਨ ਦੇ ਰੋਕ ਲਏ, ਸਾਡੇ ਰੂਰਲ ਡਿਵੈਲਪਮੈਂਟ ਫੰਡ ਰੋਕ ਲਏ, ਸਾਡੇ ਬਾਰਡਰ ਏਰੀਆ ਦਾ ਡਿਵੈਲਪਮੈਂਟ ਫੰਡ ਰੋਕ ਲਿਆ, ਸਾਡਾ ਅਠਾਰਾਂ ਸੌ ਕਰੋੜ ਰੁਪਏ ਦੇ ਬਜਟ ਤੇ ਕਟੌਤੀ ਕਰ ਦਿੱਤੀ ਹੈਗੀ ਆ। ਫਿਰ ਤਾਂ ਤੁਸੀਂ ਇਦਾਂ ਹੀ ਰੋਂਦੇ ਰਹੋਗੇ। ਤੇ ਜੇ ਸਾਰੀਆਂ ਸੂਬਾਈ ਪਾਰਟੀਆਂ ਕਿਉਂ ਨਹੀਂ ਜਦੋਂ ਪ੍ਰਧਾਨ ਮੰਤਰੀ ਜਿਹੜੀ ਨੀਤੀ ਆਯੋਗ ਦੀ ਮੀਟਿੰਗ ਕਰਦੇ, ਕਿਉਂ ਨਹੀਂ ਇੱਕ ਉੱਥੇ ਸਾਰੇ ਜਾਣੇ ਪਾਰਟੀਆਂ ਜਿਹੜੇ ਨਾਨ ਬੀਜੇਪੀ ਗੌਰਮੈਂਟ ਆ, ਕਿਉਂ ਨਹੀਂ ਆਪਣੀ ਰਿਟਨ ਦੇ ਤੌਰ ਤੇ ਰਿਜੈਂਟਮੈਂਟ ਨੋਟ ਕਰਵਾ ਕੇ ਸ਼ੋਅ ਕਰਕੇ ਆਂਦੇ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਸੂਬਿਆਂ ਦੇ ਵੱਧ ਅਧਿਕਾਰ ਚਾਹਣੇ ਚਾਹੀਦੇਗੇ? ਤੇ ਸੈਂਟਰ ਨੂੰ ਵੀ ਪਤਾ ਲੱਗ ਜਾਊਗਾ ਕਿ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੇ ਕਿੰਨੇ ਜ਼ਰੂਰਤ ਆ। ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਉਹਦੇ 'ਚ ਬੜਾ ਕਲੀਅਰ ਸੀ, ਪਰ ਉਸ ਤੋਂ ਬਾਅਦ ਜੋ ਅਕਾਲੀ ਦਲ ਨੇ ਅਕਾਲੀ ਦਲ ਦੇ ਖਿਲਾਫ ਉਸ ਸਮੇਂ ਦੀ ਹਕੂਮਤ ਨੇ ਕਿਹਾ ਕਿ ਵੱਖਵਾਦੀ ਨੇ, ਇਹ ਹੋਰ ਹੀ ਗੱਲਾਂ ਕਰਦੇ ਨੇ, ਪਰ ਉਸ ਤੋਂ ਬਾਅਦ ਸਾਰੀਆਂ ਪਾਰਟੀਆਂ ਕਰਨ ਲੱਗ ਗਈਆਂ। ਲੇਕਿਨ ਹੁਣ ਦੇਸ਼ ਦੇ ਵਿੱਚ ਰੀਜਨਲ ਪਾਰਟੀਆਂ ਖਤਮ ਹੋ ਗਈਆਂ ਤੇ ਅਕਾਲੀ ਦਲ ਅੱਜ ਵੀ ਉਹਨਾਂ ਦੇ ਨਾਲ ਮਿਲਣ ਨੂੰ ਕਾਹਲਾ ਜਿਹੜੇ ਫੈਡਰਲ ਢਾਂਚੇ ਆ ਖਤਮ ਕਰਨਾ ਚਾਹੁੰਦੇ ਕਿ ਨਹੀਂ, ਫੈਡਰਲ ਢਾਂਚੇ ਦੀ ਕੋਈ ਲੋੜ ਨਹੀਂ ਹੈਗੀ। ਤੇ ਅਕਾਲੀ ਦਲ ਹਜੇ ਵੀ ਜੱਫੀਆਂ ਨੇ ਕਿ ਚੌਵੀ ਚ ਸਰਕਾਰ ਬਣ ਗਈ ਆ ਬੀਜੇਪੀ ਦੀ, ਉਹਦੇ ਸਰਕਾਰ ਬਣਾ ਕੇ ਬੈਠੇ ਨੇ, ਸਾਨੂੰ ਮੰਤਰੀ ਅਸੀਂ ਬਣ ਹੀ ਜਾਣਾ ਹੈਗਾ, ਸਾਡੀ ਸੀਟ ਜਿੱਤੀ ਜਾਣੀ ਹੈਗੀ, ਤੇ ਫਿਰ ਫੈਡਰਲ ਢਾਂਚੇ ਦੀ ਗੱਲਾਂ ਕੌਣ ਕਰਨਗੇ? ਫਿਰ ਤੇ ਇਦਾਂ ਹੀ ਜਿਹੜੇ ਸੂਬੇ ਨੇ ਉਹ ਭਿਖਾਰੀ ਬਣ ਕੇ ਹੀ ਗੁਜ਼ਾਰਾ ਕਰਦੇ ਰਹਿਣਗੇ, ਉਹ ਫਿਰ ਰੋਂਦੇ ਰਹਿਣਗੇ, ਸੁਪਰੀਮ ਕੋਰਟ ਜਾਂਦੇ ਰਹਿਣਗੇ। ਤੇ ਸੁਪਰੀਮ ਕੋਰਟ ਵੀ ਕਿੰਨਾ ਕੁ ਚਿਰ ਕਰੂਗੀ? ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜੇ ਹੁਣ ਗਾਂਹ ਜਿਹੜੇ ਆਉਣ ਵਾਲੇ ਉੱਥੇ ਨੇ ਵਾਲੀ ਵਾਰਸ, ਉਹਨਾਂ ਦੇ ਸਾਰੀ ਪਤਾ ਹੀ ਲੱਗਿਆ ਕਿ ਉੱਥੇ ਕਿੰਨੇ ਕੁ ਲੋਕ ਹੁਣ ਰਹਿ ਗਏ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਕਾਇਮ ਆ, ਬਾਕੀ ਤੇ ਸਾਰਾ ਸਿਸਟਮ ਤੇ ਕਲੈਪਸ ਹੋ ਹੀ ਚੁੱਕਾ।
ਜੀ ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਤੁਸੀਂ ਇਹਨਾਂ ਮੁੱਦਿਆਂ ਬਾਰੇ ਕੀ ਸੋਚਦੇ ਹੋ, ਕੀ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।